ਵਾਹਿਗੁਰੂ ਸਾਹਿਬ ਜੀ। ਕਵਣ ਸੋ ਅੱਖਰ, ਕਵਣ ਗੁਣ, ਕਵਣ ਸੋ ਮਣੀਆਂ ਮੰਤ। ਕਵਣ ਸੋ ਵੈਸੋ ਹਉ ਕਰੀ, ਜਿਤ ਵਸ ਆਵੈ ਕੰਤ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ। ਇਹ ਤ੍ਰੈ ਭੈਣੀ ਵੇਸ ਕਰ, ਤਾਂ ਵਸ ਆਵੀ ਕੰਤ। ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਗੁਰੂ ਗਰੀਬ ਨਿਵਾਜ ਸਾਹਿਬ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਮੁਕੱਦਸ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਅਤ ਸਤਿਕਾਰਯੋਗ ਸਤਸੰਗੀ ਜਨੋ, ਸਾਹਿਬ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ ਮਨ ਬਿਰਤੀਆਂ ਇਕਾਗਰ ਚਿੱਤ ਕਰਨ ਦਾ ਯਤਨ ਕਰ ਰਹੇ ਹਾਂ। ਜਿੰਨਾ ਕੁ ਸਮਾਂ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਅੰਦਰ ਆਪਾਂ ਬਹਿੰਦੇ ਹਾਂ, ਬਾਣੀ ਸੁਣਦੇ ਹਾਂ ਧਿਆਨ ਲਾ ਕੇ, ਤੁਸੀਂ ਸਾਰੇ ਗੁਰੂ ਦੇ ਪਿਆਰ ਸਦਕਾ ਹੀ ਪਹੁੰਚਦੇ ਹੋ। ਇਹ ਪਿਆਰ ਦੀ ਨਿਸ਼ਾਨੀ ਹੈ ਵੀ ਤੁਸੀਂ ਸਤਿਗੁਰ ਦੀ ਪਾਵਨ ਬਾਣੀ ਨੂੰ ਪਿਆਰ ਕਰਦੇ ਹੋ, ਤਾਂ ਹੀ ਪਹੁੰਚਿਆ ਜਾਂਦਾ ਹੈ ਨਾ। ਗੁਰੂ ਅੱਗੇ ਇਹ ਜੋਦੜੀ ਕਰੀਏ ਵੀ ਸਤਿਗੁਰੂ, ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਤੇਰੇ ਬਚਨਾਂ ਦੇ ਨਾਲ ਪਿਆਰ ਕਰੀਏ। ਅਸੀਂ ਅੱਧਾ ਪੌਣਾ ਘੰਟਾ ਤੇਰੇ ਵਚਨਾਂ ਨੂੰ ਧਿਆਨ ਨਾਲ ਸੁਣਦੇ ਹਾਂ, ਮਨ ਬਿਰਤੀਆਂ ਬਾਣੀ ਨਾਲ ਜੋੜਦੇ ਹਾਂ। ਸਤਿਗੁਰੂ ਮਿਹਰ ਕਰ, ਮੇਰੀ ਸਾਰੀ ਜ਼ਿੰਦਗੀ ਜਿੰਨੀ ਕੁ ਰਹਿੰਦੀ ਹੈ,
ਰਹਿੰਦੀ ਹੈ,
ਨਾ ਅੱਧਾ ਘੰਟਾ, ਨਾ ਪੌਣਾ ਘੰਟਾ, ਨਾ ਇੱਕ ਦਿਨ, ਜਿੰਨੀ ਕੁ ਰਹਿ ਗਈ ਹੈ ਨਾ ਸਾਰੀ ਜ਼ਿੰਦਗੀ ਦੇ ਵਿੱਚ ਮੇਰੀ ਸੁਰਤ, ਮੇਰਾ ਮਨ ਤੇਰੇ ਨਾਲ ਜੁੜ ਜਾਵੇ।
ਨਾ ਅੱਧਾ ਘੰਟਾ, ਨਾ ਪੌਣਾ ਘੰਟਾ, ਨਾ ਇੱਕ ਦਿਨ, ਰਹਿ ਗਈ ਹੈ ਸਾਰੀ ਜ਼ਿੰਦਗੀ ਦੇ ਵਿੱਚ ਮੇਰੀ ਸੁਰਤ, ਮੇਰਾ ਮਨ ਤੇਰੇ ਨਾਲ ਜੁੜ ਜਾਵੇ।
ਕੋਈ ਪਲ, ਕੋਈ ਘੜੀ ਨਹੀਂ, ਹਰ ਵਕਤ ਤੇਰੇ ਨਾਲ ਜੁੜ ਜਾਵੇ ਸਤਿਗੁਰੂ, ਇਹ ਮਿਹਰ ਕਰਦੇ।
ਪਲ, ਘੜੀ ਨਹੀਂ, ਹਰ ਵਕਤ ਤੇਰੇ ਨਾਲ ਜੁੜ ਜਾਵੇ ਸਤਿਗੁਰੂ, ਇਹ ਮਿਹਰ ਕਰਦੇ।
ਤੇ ਹੋਣਾ ਉਹ ਤਾਂ ਏ ਜੇ ਅਸੀਂ ਇੱਥੋਂ ਸੁਣਿਆ ਵਚਨ, ਗੁਰੂ ਤੋਂ ਸੁਣਿਆ ਵਚਨ, ਜਿੰਨਾ ਅਸੀਂ ਇੱਥੇ ਬੈਠ ਕੇ ਵਿਚਾਰ ਕਰਦੇ ਹਾਂ, ਧਿਆਨ ਨਾਲ ਸੁਣਦੇ ਹਾਂ, ਹੋਣਾ ਤਾਂ ਹੀ ਜੇ ਸੁਣਿਆ ਹੋਇਆ ਧਿਆਨ ਦੇ ਨਾਲ ਅਸੀਂ ਕਮਾਉਣ ਲੱਗ ਜਾਈਏ।
ਹੋਣਾ ਉਹ ਤਾਂ ਏ ਜੇ ਅਸੀਂ ਇੱਥੋਂ ਸੁਣਿਆ ਵਚਨ, ਸੁਣਿਆ ਵਚਨ, ਜਿੰਨਾ ਅਸੀਂ ਇੱਥੇ ਬੈਠ ਕੇ ਵਿਚਾਰ ਕਰਦੇ ਹਾਂ, ਧਿਆਨ ਨਾਲ ਸੁਣਦੇ ਹਾਂ। ਹੋਣਾ ਤਾਂ ਏ ਜੇ ਸੁਣਿਆ ਹੋਇਆ ਧਿਆਨ ਦੇ ਨਾਲ ਅਸੀਂ ਕਮਾਉਣ ਲੱਗ ਜਾਈਏ, ਤੁਸੀਂ ਵੇਖਿਓ ਵੀ ਸਾਡੀ ਹਰ ਵਕਤ ਸੁਰਤ, ਮਨ, ਬਿਰਤੀ ਗੁਰੂ ਦੇ ਨਾਲ ਜੁੜੀ ਰਹੂਗੀ।
ਫਿਰ ਤੁਸੀਂ ਵੇਖਿਓ ਵੀ ਸਾਡੀ ਹਰ ਵਕਤ ਸੁਰਤ, ਮਨ, ਬਿਰਤੀ ਗੁਰੂ ਦੇ ਨਾਲ ਜੁੜੀ ਰਹੂਗੀ। ਤੇ ਸਤਿਗੁਰੂ ਮਿਹਰ ਜਦੋਂ ਕਰ ਦੇਣਗੇ ਨਾ,
ਸਤਿਗੁਰੂ ਮਿਹਰ ਕਰ ਦੇਣਗੇ ਨਾ,
ਤੇ ਫਿਰ ਬਿਰਤੀ ਕਦੇ ਟੁੱਟਦੀ ਨਹੀਂ ਮਾਲਕ ਨਾਲੋਂ।
ਫੇਰ ਬਿਰਤੀ ਕਦੇ ਟੁੱਟਦੀ ਨਹੀਂ।
ਬਿਰਤੀ ਜੁੜਨ ਦਾ ਮਤਲਬ ਇਹ ਹੁੰਦਾ ਵੀ ਮੇਰਾ ਧਿਆਨ, ਮੇਰੀ ਬਿਰਤੀ ਗੁਰੂ ਦੇ ਉਪਦੇਸ਼ ਵੱਲ ਹੈ।
ਜੁੜਨ ਦਾ ਮਤਲਬ ਇਹ ਹੁੰਦਾ ਮੇਰਾ ਧਿਆਨ, ਮੇਰੀ ਬਿਰਤੀ ਗੁਰੂ ਦੇ ਉਪਦੇਸ਼ ਵੱਲ ਹੈ।
ਗੁਰੂ ਦਾ ਉਪਦੇਸ਼ ਜੋ ਕਹਿੰਦਾ ਮੈਂ ਉਹ ਕਰਦਾ।
ਗੁਰੂ ਦਾ ਉਪਦੇਸ਼ ਜੋ ਕਹਿੰਦਾ ਮੈਂ ਉਹ ਕਰਦਾ।
ਬਿਰਤੀ ਜੋੜਨ ਦਾ ਮਤਲਬ ਵਿਹਲੇ ਬਹਿ ਜਾਣਾ ਨਹੀਂ ਹੁੰਦਾ।
ਜੋੜਨ ਦਾ ਮਤਲਬ ਵਿਹਲੇ ਬਹਿ ਜਾਣਾ ਨਹੀਂ ਹੁੰਦਾ।
ਬਿਰਤੀ ਜੋੜਨ ਦਾ ਮਤਲਬ ਕਮਰਾ ਬੰਦ ਕਰਕੇ, ਅੱਖਾਂ ਬੰਦ ਕਰਕੇ ਬਹਿ ਜਾਣਾ ਨਹੀਂ ਹੁੰਦਾ।
ਬਿਰਤੀ ਜੋੜਨ ਦਾ ਮਤਲਬ ਕਮਰਾ ਬੰਦ ਕਰਕੇ, ਅੱਖਾਂ ਬੰਦ ਕਰਕੇ ਬਹਿ ਜਾਣਾ ਨਹੀਂ ਹੁੰਦਾ।
ਬਿਰਤੀ ਲਾਉਣ ਦਾ ਮਤਲਬ ਹੁੰਦਾ ਕੰਮ ਜੋ ਮੈਂ ਕਰ ਰਿਹਾ, ਕੋਈ ਵੀ ਕਰ ਰਿਹਾ, ਪਰ ਧਿਆਨ ਮੇਰਾ ਨਿਰੰਕਾਰ ਵੱਲ ਹੋਵੇ ਵੀ ਮਾਲਕ ਜੀ ਤੂੰ ਮੈਨੂੰ ਵੇਖ ਰਿਹਾ, ਮੈਂ ਤੈਨੂੰ ਯਾਦ ਕਰ ਰਿਹਾ, ਬਸ ਕੋਈ ਵੀ ਕੰਮ ਕਰਦਿਆਂ ਮੈਥੋਂ ਬੇਈਮਾਨੀ ਨਾ ਹੋਵੇ, ਗਲਤ ਨਾ ਹੋਵੇ, ਇਮਾਨਦਾਰੀ ਦੇ ਨਾਲ ਕਰਾਂ।
ਬਿਰਤੀ ਲਾਉਣ ਦਾ ਮਤਲਬ ਹੁੰਦਾ ਕੰਮ ਜੋ ਮੈਂ ਕਰ ਰਿਹਾ, ਕੋਈ ਵੀ ਕਰ ਰਿਹਾ, ਧਿਆਨ ਮੇਰਾ ਨਿਰੰਕਾਰ ਵੱਲ ਹੋਵੇ ਵੀ ਮਾਲਕ ਜੀ ਤੂੰ ਮੈਨੂੰ ਵੇਖ ਮੈਂ ਤੈਨੂੰ ਯਾਦ ਕਰ ਰਿਹਾ, ਬਸ ਕੋਈ ਵੀ ਕੰਮ ਕਰਦਿਆਂ ਮੈਥੋਂ ਬੇਈਮਾਨੀ ਨਾ ਹੋਵੇ, ਗਲਤ ਨਾ ਹੋਵੇ, ਇਮਾਨਦਾਰੀ ਦੇ ਇਹ ਹੈ ਬਿਰਤੀ ਜੋੜਨੀ।
ਇਹ ਹੈ ਬਿਰਤੀ ਜੋੜਨੀ। ਕੋਈ ਵੀ ਕਰਾਂ ਸਰਬੱਤ ਦੇ ਭਲੇ ਲਈ ਕਰਾਂ, ਨਿਜ ਵਾਸਤੇ ਨਾ ਕਰਾਂ ਕੁਝ।
ਕੋਈ ਵੀ ਕਰਾਂ ਸਰਬੱਤ ਦੇ ਭਲੇ ਲਈ ਕਰਾਂ, ਨਿਜ ਵਾਸਤੇ ਨਾ ਕਰਾਂ।
ਠੀਕ ਹੈ ਵੀ ਆਪਣੇ ਲਈ ਵੀ ਕਮਾਉਣਾ ਹੈ, ਪਰ ਜੋ ਵੀ ਮੇਰਾ ਕੰਮ ਹੋਵੇ, ਜਿਹੜਾ ਵੀ ਕਦਮ ਮੈਂ ਚੱਕਾਂ, ਉਹਦੇ 'ਚ ਕਿਸੇ ਦਾ ਭਲਾ ਹੋਵੇ ਮਾਲਕਾ।
ਠੀਕ ਹੈ ਵੀ ਆਪਣੇ ਲਈ ਵੀ ਕਮਾਉਣਾ ਹੈ, ਪਰ ਜੋ ਵੀ ਮੇਰਾ ਕੰਮ ਹੋਵੇ, ਜਿਹੜਾ ਵੀ ਕਦਮ ਮੈਂ ਚੱਕਾਂ, ਉਹਦੇ 'ਚ ਕਿਸੇ ਦਾ ਭਲਾ ਹੋਵੇ ਮਾਲਕਾ।
ਇਹ ਹੈ ਬਿਰਤੀ ਜੋੜਨੀ।
ਇਹ ਹੈ ਬਿਰਤੀ ਜੋੜਨੀ।
ਸੋ ਸਤਿਗੁਰੂ ਮਿਹਰ ਕਰਨ, ਰਲ ਮਿਲ ਕੇ ਆਪਾਂ ਸਾਰੇ ਪਾਵਨ
ਸੋ ਸਤਿਗੁਰੂ ਮਿਹਰ ਕਰਨ, ਰਲ ਮਿਲ ਕੇ ਆਪਾਂ ਸਾਰੇ ਪਾਵਨ
ਵਿਚਾਰਾਂ ਦੀ ਸਾਂਝ ਪਾਉਣੀ ਹੈ।
ਵਿਚਾਰਾਂ ਦੀ ਸਾਂਝ ਪਾਉਣੀ ਹੈ।
ਆਓ ਵਿਚਾਰਾਂ ਆਰੰਭਣ ਤੋਂ ਪਹਿਲਾਂ ਆਪਸ ਵਿੱਚ ਫਤਿਹ ਦੀ ਸਾਂਝ ਪਾਓ।
ਆਓ ਵਿਚਾਰਾਂ ਆਰੰਭਣ ਤੋਂ ਪਹਿਲਾਂ ਆਪਸ ਵਿੱਚ ਫਤਿਹ ਦੀ ਸਾਂਝ ਪਾਓ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਗੀ ਦੇ ਅੰਦਰ ਨਾ ਗੁਰਬਾਣੀ ਮੁਤਾਬਕ
ਦੇ ਅੰਦਰ ਨਾ ਗੁਰਬਾਣੀ ਮੁਤਾਬਕ
ਦੇਖੋ, ਅਕਸਰ ਅਸੀਂ ਵੇਖਦੇ ਹਾਂ ਵੀ ਜ਼ਿੰਦਗੀ ਦੇ ਅੰਦਰ ਬਹੁਤ ਚੀਜ਼ਾਂ ਦੀ ਮਹੱਤਤਾ ਹੁੰਦੀ ਹੈ, ਮਹੱਤਵ ਰੱਖਦੀਆਂ ਨੇ ਕੁਝ ਚੀਜ਼ਾਂ।
ਅਕਸਰ ਅਸੀਂ ਵੇਖਦੇ ਹਾਂ ਵੀ ਜ਼ਿੰਦਗੀ ਦੇ ਅੰਦਰ ਬਹੁਤ ਚੀਜ਼ਾਂ ਦੀ ਮਹੱਤਤਾ ਹੁੰਦੀ ਹੈ, ਮਹੱਤਵ ਰੱਖਦੀਆਂ ਨੇ ਕੁਝ ਚੀਜ਼ਾਂ।
ਆਪੋ ਆਪਣੀ ਬੰਦੇ ਦੀ ਜ਼ਿੰਦਗੀ ਹੈ ਤੇ ਹਰੇਕ ਬੰਦਾ ਕਹਿੰਦਾ ਵੀ ਆਹ ਚੀਜ਼ ਮੇਰੇ ਲਈ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ।
ਆਪੋ ਆਪਣੀ ਬੰਦੇ ਦੀ ਜ਼ਿੰਦਗੀ ਹੈ ਤੇ ਹਰੇਕ ਬੰਦਾ ਕਹਿੰਦਾ ਵੀ ਆਹ ਚੀਜ਼ ਮੇਰੇ ਲਈ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ।
ਬੜੀਆਂ ਚੀਜ਼ਾਂ ਨੇ।
ਬੜੀਆਂ ਚੀਜ਼ਾਂ ਨੇ।
ਹੁਣ ਜਿਵੇਂ ਤੁਸੀਂ ਵੇਖੋ ਵੀ ਸਾਡੇ ਲਈ ਹਰੇਕ ਕਾਮਨ ਹੈ ਗੱਲ ਵੀ ਸਾਡੇ ਲਈ ਖਾਣਾ ਬਹੁਤ ਜ਼ਰੂਰੀ ਹੈ, ਸਾਡੇ ਲਈ ਪਹਿਨਣਾ ਬਹੁਤ ਜ਼ਰੂਰੀ ਹੈ।
ਜਿਵੇਂ ਵੇਖੋ ਵੀ ਸਾਡੇ ਹਰੇਕ ਕਾਮਨ ਹੈ ਗੱਲ ਵੀ ਸਾਡੇ ਲਈ ਖਾਣਾ ਬਹੁਤ ਜ਼ਰੂਰੀ ਹੈ, ਸਾਡੇ ਲਈ ਪਹਿਨਣਾ ਬਹੁਤ ਜ਼ਰੂਰੀ ਹੈ।
ਇਹ ਲੋੜਾਂ ਸਾਰਿਆਂ ਦੀਆਂ ਸਾਂਝੀਆਂ ਨੇ, ਬਰਾਬਰ ਨੇ, ਸਾਰਿਆਂ ਦੇ ਲਈ ਲੋੜੀਂਦੀਆਂ ਨੇ।
ਇਹ ਲੋੜਾਂ ਸਾਰਿਆਂ ਦੀਆਂ ਸਾਂਝੀਆਂ ਨੇ, ਬਰਾਬਰ ਨੇ, ਸਾਰਿਆਂ ਦੇ ਲਈ ਲੋੜੀਂਦੀਆਂ ਨੇ।
ਇਹਨਾਂ ਬਿਨਾਂ ਗੁਜ਼ਾਰਾ ਵੀ ਨਹੀਂ ਹੈ।
ਗੁਜ਼ਾਰਾ ਖਾਣਾ, ਪੀਣਾ, ਪਹਿਨਣਾ, ਸੌਣਾ, ਰਹਿਣਾ, ਕੰਮ ਕਰਨਾ ਬਹੁਤ ਲੋੜੀਂਦੀਆਂ ਚੀਜ਼ਾਂ ਨੇ।
ਖਾਣਾ, ਪੀਣਾ, ਪਹਿਨਣਾ, ਸੌਣਾ, ਰਹਿਣਾ, ਕੰਮ ਕਾਰ ਕਰਨਾ ਬਹੁਤ ਲੋੜੀਂਦੀਆਂ ਚੀਜ਼ਾਂ ਨੇ। ਇਹਨਾਂ ਬਿਨਾਂ ਸਰ ਨਹੀਂ ਸਕਦਾ।
ਇਹਨਾਂ ਬਿਨਾਂ ਸਰ ਨਹੀਂ ਸਕਦਾ।
ਪਰ ਸਤਿਗੁਰ ਦੀ ਪਾਵਨ ਬਾਣੀ ਇਹ ਗੱਲ ਸਮਝਾਉਂਦੀ ਹੈ। ਦੇਖੋ, ਇਹ ਚੀਜ਼ਾਂ ਨੇ ਸਾਡੇ ਸਰੀਰ ਨੂੰ ਜਿਉਂਦਾ ਰੱਖਣ ਦੇ ਲਈ। ਜੇ ਸਮਾਜ ਦੇ ਵਿੱਚ ਜਿਉਂਦਾ ਰਹਿਣਾ ਤਾਂ ਸਾਨੂੰ ਭੋਜਨ ਜ਼ਰੂਰੀ ਹੈ।
ਜ਼ਰੂਰੀ ਹੈ।
ਤੇ ਭੋਜਨ ਇਹ ਨਹੀਂ ਵੇਂਹਦਾ ਵੀ ਬੰਦਾ ਚੰਗਾ ਹੈ ਜਾਂ ਮਾੜਾ ਹੈ, ਭੋਜਨ ਨੇ ਆਪਣਾ ਕੰਮ ਕਰਨਾ ਹੈ, ਭੁੱਖ ਮਿਟਾਉਣੀ ਹੈ।
ਮਿਟਾਉਣੀ ਹੈ।
ਪਾਣੀ ਇਹ ਨਹੀਂ ਵੇਂਹਦਾ ਵੀ ਬੰਦਾ ਚੰਗਾ ਹੈ ਜਾਂ ਮਾੜਾ ਹੈ, ਗੋਰਾ ਹੈ ਜਾਂ ਕਾਲਾ ਹੈ, ਗਰੀਬ ਹੈ ਜਾਂ ਅਮੀਰ ਹੈ, ਉਹਨੇ ਪਿਆਸ ਬੁਝਾਉਣੀ ਹੈ ਸਾਰਿਆਂ ਦੀ।
ਜਾਂ ਮਾੜਾ ਹੈ, ਜਾਂ ਕਾਲਾ ਹੈ, ਜਾਂ ਅਮੀਰ ਹੈ, ਸਾਰਿਆਂ ਦੀ।
ਸਤਿਗੁਰੂ ਜੀ ਨੇ ਜੋ ਵਸਤੂਆਂ ਦਿੱਤੀਆਂ ਨੇ ਨਾ ਸਾਨੂੰ, ਇਹ ਇੱਕ ਬਰਾਬਰ ਹੈ, ਇਹਦਾ ਕੋਈ ਰੌਲਾ ਨਹੀਂ ਹੈ।
ਨਾ ਸਾਨੂੰ ਕੋਈ ਰੌਲਾ ਨਹੀਂ।
ਇਹ ਦਾਤਾਂ ਸਾਰਿਆਂ ਨੂੰ ਹੀ ਦਿੱਤੀਆਂ ਹੋਈਆਂ ਨੇ, ਜਿਹੜੀਆਂ ਸਮਾਜਿਕ ਰੀਤਾਂ, ਸਮਾਜਿਕ ਚੀਜ਼ਾਂ ਨੇ ਨਾ ਜਿਹੜੀਆਂ, ਇਹ ਸਾਰਿਆਂ ਨੂੰ ਮਾਲਕ ਨੇ ਬਰਾਬਰ ਦਿੱਤੀਆਂ ਹੋਈਆਂ ਨੇ।
ਰੀਤਾਂ, ਨੇ ਨਾ ਜਿਹੜੀਆਂ,
ਇਹਦੇ 'ਚ ਕੋਈ ਵੀ ਇੱਕ ਦੂਸਰੇ ਦੇ ਨਾਲ ਭੇਦ ਭਾਵ ਨਹੀਂ ਹੈਗਾ।
ਭਾਵ ਨਹੀਂ ਹੈ।
ਨਾ ਅਸੀਂ ਕਹਿ ਸਕਦੇ ਹਾਂ ਵੀ ਰੱਬ ਨੇ ਗਰੀਬ ਨੂੰ ਕੁਝ ਨਹੀਂ ਦਿੱਤਾ, ਉਹਨੂੰ ਬਰਾਬਰ ਹੀ ਦਿੱਤਾ ਹੈ।
ਸਕਦੇ ਹਾਂ ਵੀ ਬਰਾਬਰ ਹੀ ਦਿੱਤਾ ਹੈ।
ਜਿਹੜੀਆਂ ਮਾਲਕ ਦੀਆਂ ਚੀਜ਼ਾਂ ਨੇ, ਮੈਂ ਉਹਦੀ ਗੱਲ ਕਰ ਰਿਹਾ।
ਗੱਲ ਕਰ ਰਹੇ, ਪੀਣਾ, ਪਾਣੀ, ਸਾਰਿਆਂ ਦੇ ਲਈ।
ਖਾਣਾ, ਪੀਣਾ, ਪਾਣੀ, ਹਵਾ, ਸਾਰਿਆਂ ਦੇ ਲਈ। ਹੁਣ ਜਿਹੜੀਆਂ ਚੀਜ਼ਾਂ ਦੀ ਅਸੀਂ ਗੱਲ ਕਰਦੇ ਹੁੰਦੇ ਹਾਂ, ਉਹ ਹੈ ਮੇਰੇ ਆਪਣੇ 'ਤੇ ਨਿਰਭਰ ਕਰਦੀਆਂ, ਜਿਹੜੀਆਂ ਮੈਂ ਕੁਝ ਮਿਹਨਤ ਦੇ ਨਾਲ ਪ੍ਰਾਪਤ ਕਰਨੀਆਂ ਨੇ, ਉਹਦੇ 'ਚ ਬੰਦਾ ਅੱਗੇ ਪਿੱਛੇ ਰਹਿ ਸਕਦਾ, ਪਰ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਉਹਦੇ 'ਚ ਬੰਦਾ ਬਰਾਬਰ ਹੈ ਸਾਰਿਆਂ ਦੇ।
ਉਹ ਹੈ ਮੇਰੇ ਸਾਰਿਆਂ ਦੇ।
ਸੋ ਸਤਿਗੁਰੂ ਪਾਵਨ ਬਚਨ ਇਹ ਕਰਦੇ ਹੈ,
ਸਤਿਗੁਰੂ ਬਚਨ ਕਰਦੇ ਹੈ,
ਕੁਝ ਚੀਜ਼ਾਂ ਜਿਹੜੀਆਂ ਸਾਡੇ ਲਈ ਜ਼ਰੂਰੀ ਨੇ, ਸਾਰਿਆਂ ਦੇ ਲਈ ਬਰਾਬਰ ਨੇ, ਜਿਹਦੇ ਆਧਾਰ 'ਤੇ ਅਸੀਂ ਜ਼ਿੰਦਗੀ ਜਿਉਂਦੇ ਹਾਂ, ਚੰਗੀ ਗੱਲ ਹੈ।
ਜਿਉਂਦੇ ਹਾਂ, ਚੰਗੀ ਗੱਲ ਹੈ।
ਪਰ ਕੁਝ ਚੀਜ਼ਾਂ ਮੇਰੇ ਆਪਣੇ ਲਈ ਨੇ ਜਿਨ੍ਹਾਂ ਕਰਕੇ ਮੈਂ ਜਿਉਣਾ ਹੈ।
ਆਪਣੇ ਲਈ ਨੇ ਮੈਂ ਜਿਉਣਾ।
ਕੁਝ ਸੋਚਾਂ ਮੇਰੇ ਆਪਣੇ ਲਈ ਨੇ, ਕੁਝ ਸਤਿਗੁਰ ਦੀ ਪਾਵਨ ਬਾਣੀ ਨੇ ਦੇਣੀਆਂ ਨੇ ਜਿਹੜੀਆਂ ਮੇਰੇ ਆਪਣੇ ਲਈ ਹੈ, ਉਹ ਮੇਰੇ ਆਪਣੇ ਕੰਮ ਆਉਣੀਆਂ ਨੇ।
ਕੁਝ ਆਪਣੇ ਲਈ, ਆਪਣੇ ਲਈ ਕੰਮ ਆਉਣੀਆਂ ਨੇ,
ਤੇ ਉਹ ਜੇ ਮੈਂ ਖੁਦ ਪ੍ਰਾਪਤ ਕਰੂੰਗਾ ਤੇ ਉਹਦਾ ਫਾਇਦਾ ਵੀ ਮੈਨੂੰ ਹੀ ਹੋਣਾ ਹੈ।
ਖੁਦ ਪ੍ਰਾਪਤ ਮੈਨੂੰ ਹੀ ਹੋਣਾ।
ਦੇਖੋ, ਫਿਰ ਮੈਂ ਬੇਨਤੀ ਕਰਾਂ ਵੀ ਪਾਣੀ ਸਾਨੂੰ ਹਰ ਹਾਲ ਪੀਣਾ ਹੀ ਪੈਂਦਾ ਹੈ ਤੇ ਖਾਣਾ ਪੈਂਦਾ ਹੈ।
ਦੇਖੋ, ਕਰਾਂ ਵੀ ਖਾਣਾ ਪੈਂਦਾ,
ਖਾਣਾ ਖਾਣਾ ਹੀ ਪੈਂਦਾ ਹੈ, ਪਾਣੀ ਪੀਣਾ ਹੀ ਪੈਂਦਾ ਹੈ, ਕੱਪੜਾ ਤਨ 'ਤੇ ਪਾਉਣਾ ਹੀ ਪੈਂਦਾ ਹੈ।
ਪੈਂਦਾ ਹੈ,
ਇਹਨਾਂ ਬਿਨਾਂ ਰਹਿ ਨਹੀਂ ਸਕਦੇ ਅਸੀਂ।
ਸਕਦੇ।
ਸਵੇਰ ਸ਼ਾਮ ਦਾ ਖਾਣਾ ਹੈ, ਪੀਣਾ ਹੈ, ਸਾਡਾ ਜ਼ਰੂਰੀ ਹੈ।
ਜ਼ਰੂਰੀ ਹੈ,
ਆਪਾਂ ਕਹਿੰਦੇ ਵੀ ਜ਼ਿੰਦਗੀ ਚੱਲ ਰਹੀ ਹੈ।
ਚੱਲ ਰਹੀ ਹੈ।
ਸਤਿਗੁਰ ਦੀ ਪਾਵਨ ਬਾਣੀ ਨੇ ਕੁਝ ਇਹ ਚੀਜ਼ਾਂ ਦੱਸੀਆਂ ਨੇ ਸਾਨੂੰ ਵੀ ਜਿਹੜੀਆਂ ਤੇਰੀਆਂ ਆਪਣੀਆਂ ਹੋਣੀਆਂ ਚਾਹੀਦੀਆਂ ਨੇ, ਨਿੱਜ ਹੋਣਾ ਚਾਹੀਦਾ ਤੇਰਾ ਆਪਣਾ।
ਪਾਵਨ ਬਾਣੀ ਨੇ ਸਾਨੂੰ ਵੀ ਤੇਰਾ ਆਪਣਾ।
ਦੇਖ, ਤੂੰ ਸਮਾਜ ਵਿੱਚ ਰਹਿੰਦਾ ਹੋਇਆ ਖਾ ਪੀ ਸੌਂ ਹੰਢਾ ਕੇ ਜ਼ਿੰਦਗੀ ਬਤੀਤ ਕਰ ਲੇਗਾ, ਲੰਘ ਜਾਣੀ ਹੈ ਜ਼ਿੰਦਗੀ, ਲੰਘ ਵੀ ਗਈ ਹੈ ਤੇ ਕੁਝ ਰਹਿ ਗਈ, ਇਹ ਵੀ ਲੰਘ ਜਾਣੀ ਹੈ।
ਕਰ ਲੇਗਾ, ਲੰਘ ਜਾਣੀ ਹੈ।
ਪਰ ਜ਼ਿੰਦਗੀ ਸਮਾਜ ਦੇ ਅੰਦਰ ਜਦੋਂ ਦਾ ਆਇਆ, ਅੱਜ ਤੱਕ ਤੈਨੂੰ ਲੱਗਿਆ ਵੀ ਕੁਝ ਮੈਂ ਖਾਸ ਵੀ ਕਰਨਾ ਇੱਥੇ? ਜਾਂ ਤੈਨੂੰ ਅੱਜ ਤੱਕ ਇਸ ਚੀਜ਼ ਦਾ ਮਹੱਤਵ ਪਤਾ ਲੱਗਿਆ? ਜਾਂ ਆਪਣੇ ਆਪ ਨੂੰ ਕਦੇ ਇਹ ਸਵਾਲ ਕੀਤਾ ਵੀ ਇਹ ਸਰੀਰਾ ਮੇਰੇ ਇਸ ਜੱਗ ਮੈਂ ਆਇ ਕਿਆ ਤੁਧ ਕਰਮ ਕਮਾਇਆ? ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਵਾਲ ਕਿਉਂ ਖੜਾ ਕੀਤਾ? ਹਾਲਾਂਕਿ ਹੁਣ ਕੋਈ ਬੰਦਾ ਸਿਆਣਾ ਆਪਣੇ ਆਪ ਨੂੰ ਅਖਵਾਵੇ, ਮੇਰੇ ਵਰਗਾ ਕੋਈ ਬੰਦਾ ਸੋਚੇ ਵੀ ਯਾਰ ਇਹਦੇ 'ਚ ਕੀ ਗੱਲ ਆ ਵੀ ਹੁਣ ਤੱਕ ਕੀ ਕਰਮ ਕੀਤਾ, 25 ਸਾਲ 30 ਸਾਲ ਦੀ ਉਮਰ ਲੰਘ ਗਈ, ਖਾਂਦੇ ਹਾਂ, ਪੀਂਦੇ ਹਾਂ, ਸੌਂਦੇ ਹਾਂ, ਕੰਮ ਕਾਰ ਕਰਦੇ ਹਾਂ, ਜ਼ਿੰਦਗੀ ਦੀ ਐਸ਼ ਹੈ, ਕਰੀ ਤਾਂ ਜਾਂਦੇ ਹਾਂ, ਇੰਨੀ ਕਮਾਈ ਕਰ ਲਈ ਮੈਂ, ਘਰ-ਬਾਰ ਬਣਾ ਲਿਆ, ਧੀਆਂ ਪੁੱਤਰ ਪਾਲ ਲਏ, ਇੰਨਾ ਕੁਛ ਜੋੜ ਕੇ ਰੱਖਤਾ, ਆਹ ਬੱਚਿਆਂ ਵਾਸਤੇ ਬਣਾ ਕੇ ਰੱਖਤੀ ਗੱਲ, ਇੰਨਾ ਕੁਛ ਤਾਂ ਕਰ ਲਿਆ। ਪਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫੇਰ ਸਵਾਲ ਕੀਤਾ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੈਂ ਆਇਆ। ਹੁਣ ਸਾਰੇ ਆਪਾਂ ਕਹਾਂਗੇ ਆਹ ਕੰਮ ਕੀਤਾ, ਪਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਮੈਂ ਗੱਲ ਪੁੱਛ ਰਿਹਾ ਉਹਦਾ ਜਵਾਬ ਹੈ ਤੇਰੇ ਕੋਲ? ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਆਹ ਨਹੀਂ ਕੀਤਾ ਬਸ ਗੱਲਾਂ, ਇਹਨੂੰ ਵਸਾਉਣਾ ਸੀ। ਜੇ ਇਹ ਵਸਾਇਆ ਹੁੰਦਾ ਤਾਂ ਤੈਨੂੰ ਸਵਾਲ ਹੀ ਨਾ ਪੁੱਛਿਆ ਜਾਂਦਾ ਵੀ ਤੂੰ ਕੁਝ ਕੀਤਾ। ਕਮਾਈ ਘੱਟ ਕੀਤੀ ਹੁੰਦੀ ਤਾਂ ਵੀ ਚੱਲ ਜਾਣੀ ਸੀ, ਰੋਟੀ ਭਾਵੇਂ ਇੱਕ ਡੰਗ ਦੀ ਮਿਲੇ ਤਾਂ ਵੀ ਚੱਲ ਜਾਣੀ ਹੈ। ਪਰ ਜਿਹੜੇ ਨੇ ਤੈਨੂੰ ਬਣਾ ਕੇ ਭੇਜਤਾ, ਜਿਹਦੇ ਕਰਕੇ ਖਾਣ ਜੋਗਾ ਹੋਇਆ, ਜਿਹਦੇ ਕਰਕੇ ਰਹਿਣ ਜੋਗਾ ਸਮਾਜ 'ਚ ਬਣਿਆ, ਤੇਰਾ ਨਾਮ ਬਣਿਆ, ਜਿਹਦੇ ਕਰਕੇ ਆਇਆ, ਅੱਜ ਜ਼ਿੰਦਗੀ ਦੇ ਆਨੰਦ ਮਾਣ ਰਿਹਾ, ਦੇਖ ਰਿਹਾ ਦੁਨੀਆਦਾਰੀ, ਕਦੇ ਉਹਨੂੰ ਵਸਾਇਆ, ਉਹਨੂੰ ਕਦੇ ਧਾਰਿਆ, ਉਹਨੂੰ ਜ਼ਿੰਦਗੀ 'ਚ ਲਿਆਂਦਾ? ਤੇ ਸਾਡਾ ਜਵਾਬ ਇਹ ਹੋਊਗਾ ਵੀ ਭਾਈ ਸਵੇਰੇ ਸ਼ਾਮ ਜਾ ਆਈਦਾ ਗੁਰਦੁਆਰੇ, ਹੋਰ ਕੀ ਚਾਹੀਦਾ? ਜਦੋਂ ਕਿਤੇ ਪ੍ਰੋਗਰਾਮ ਹੋਵੇ ਉਦੋਂ ਹਾਜ਼ਰੀ ਲਵਾ ਦਈਦੀ ਹੈ, ਹੋਰ ਕੀ ਚਾਹੀਦਾ? ਹੋਰ ਰੱਬ ਕਿਵੇਂ ਯਾਦ ਕਰਨਾ ਹੈ? ਐਂ ਕਰਨਾ ਹੈ। ਹੁਣ ਆਪਣਾ ਤਾਂ ਇਹ ਜਵਾਬ ਹੋਊਗਾ ਨਾ ਵੀ ਐਂ ਰੱਬ ਯਾਦ ਕੀਤਾ ਜਾਂਦਾ। ਜਦੋਂ ਕਿਤੇ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਧਾਰਮਿਕ, ਜਾਂ ਉੱਥੇ ਵੀ ਜਾ ਆਈਦਾ। ਜਦੋਂ ਕਿਤੇ ਧਾਰਮਿਕ ਸਥਾਨ ਤੇ ਕਿਸੇ ਨੇ ਜਾਣਾ ਹੋ ਜਾਂ ਤਾਂ ਉੱਧਰ ਨੂੰ ਵੀ ਤੁਰ ਜਾਈਦਾ ਵੀ ਪੁੰਨ ਦਾ ਹੀ ਕੰਮ ਹੈ, ਵੀ ਮੈਂ ਤਾਂ ਇਹ ਕਰਦਾ ਹੀ ਕਰਦਾ। ਗੁਰੂ ਅਮਰਦਾਸ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਤੇ ਗੁਰੂ ਅਮਰਦਾਸ ਸਾਹਿਬ ਫੇਰ ਕਹਿਣਗੇ ਵੀ ਠੀਕ ਹੈ ਵੀ ਤੂੰ ਬਹੁਤ ਧਾਰਮਿਕ ਸਥਾਨਾਂ ਤੇ ਵੀ ਜਾਏ ਹੈ, ਧਰਮ ਦੇ ਕਰਮ ਵੀ ਕਰ ਲਏ, ਧਾਰਮਿਕ ਸਥਾਨਾਂ ਤੇ ਜਾ ਕੇ ਬਹੁਤ ਸੇਵਾ ਵੀ ਕਰਦਾ, ਪਰ ਸਵਾਲ ਫੇਰ ਉੱਥੇ ਖੜਾ ਹੈ, ਉਹਨਾਂ ਨੇ ਪੁੱਛਿਆ ਮਨ 'ਚ ਵਸਾਇਆ ਹੈ?
ਇਹ ਤਾਂ ਤਨ ਦੇ ਕੰਮ ਹੋ ਗਏ ਨਾ।
ਕੰਮ ਹੋ ਗਏ ਨਾ।
ਧਾਰਮਿਕ ਸਥਾਨ ਤੇ ਜਾ ਆਇਆ, ਚੰਗੀ ਗੱਲ ਹੈ।
ਧਾਰਮਿਕ ਸਥਾਨ ਤੇ ਜਾ ਆਇਆ, ਚੰਗੀ ਗੱਲ, ਧਰਮ ਦੇ ਕਰਮ ਕਰ ਲਏ ਸਰੀਰ ਨਾਲ ਬਹੁਤ ਸੋਹਣੀ ਗੱਲ ਹੈ, ਸੇਵਾ 'ਚ ਹਿੱਸਾ ਪਾਤਾ, ਚੰਗੀ ਗੱਲ ਹੈ, ਸਰੀਰ ਕਰਕੇ ਸੇਵਾ ਕਰਤੀ, ਸਫਾਈ ਕਰਤੀ, ਝਾੜੂ ਪੋਚਾ ਲਾਤਾ, ਚੰਗੀ ਗੱਲ।
ਧਰਮ ਦੇ ਕਰਮ ਕਰ ਲਏ ਸਰੀਰ ਨਾਲ, ਬਹੁਤ ਸੋਹਣੀ ਗੱਲ ਹੈ। ਸੇਵਾ 'ਚ ਹਿੱਸਾ ਪਾਤਾ, ਚੰਗੀ ਗੱਲ ਹੈ। ਸਰੀਰ ਕਰਕੇ ਸੇਵਾ ਕਰਤੀ, ਕੋਈ ਸਫਾਈ ਕਰਤੇ, ਝਾੜੂ ਪੋਚਾ ਲਾਤਾ, ਚੰਗੀ ਗੱਲ ਹੈ। ਸਵਾਲ ਇਹ ਪੁੱਛਿਆ ਗਿਆ ਵੀ ਮਨ 'ਚ ਵਸਾਇਆ ਹੈ, ਮਨ 'ਚ ਉਹ ਰਚਨ ਰਚਨ ਵਾਲੇ ਨੂੰ ਮਨ 'ਚ ਵਸਾਇਆ ਹੈ।
ਸਵਾਲ ਇਹ ਪੁੱਛਿਆ ਗਿਆ ਵੀ ਮਨ 'ਚ ਵਸਾਇਆ ਹੈ, ਮਨ 'ਚ ਉਹ ਰਚਨ ਰਚਨ ਵਾਲੇ ਨੂੰ ਮਨ 'ਚ ਵਸਾਇਆ ਹੈ।
ਜਦੋਂ ਗੱਲ ਆਊਗੀ ਨਾ ਮਨ 'ਚ ਵਸਾਉਣ ਦੀ, ਫਿਰ ਉੱਥੇ ਚੀਰ ਫਾੜ ਹੋਣੀ ਹੋਣੀ ਹੈ।
ਮਨ 'ਚ ਵਸਾਉਣ ਦੀ, ਫਾੜ ਫਿਰ ਵੇਖਿਓ ਮੇਰੇ ਮਨ ਹੋ ਗਿਆ ਮਾਲਕ।
ਫਿਰ ਵੇਖਿਓ ਵੀ ਹੁਣ ਮੇਰੇ ਮਨ 'ਚ ਕਿੱਥੇ ਵਸਣ ਜੋਗਾ ਹੈ ਮਾਲਕ। ਮਨ ਤਾਂ ਨੱਕੋ ਨੱਕ ਭਰਿਆ ਪਿਆ ਹੈ।
ਮਨ ਤਾਂ ਨੱਕੋ ਨੱਕ ਭਰਿਆ ਪਿਆ ਹੈ।
ਜਿਹੋ ਜਿਹਾ ਮਨ ਹੈ ਨਾ, ਮਨ ਤਾਂ ਕਈ ਵਾਰ ਐ ਵੀ ਸੋਚਦਾ ਵੀ ਮਨਾ ਤੂੰ ਤਾਂ ਰੱਬ ਦਾ ਨਾਮ ਲੈ ਹੀ ਨਹੀਂ ਸਕਦਾ।
ਮਨ ਹੈ ਨਾ, ਮਨ ਤਾਂ ਕਈ ਵਾਰ ਐ ਵੀ ਸੋਚਦਾ ਵੀ ਮਨਾ ਤੂੰ ਤਾਂ ਰੱਬ ਦਾ ਨਾਮ ਲੈ ਹੀ ਨਹੀਂ ਸਕਦਾ।
ਜਿਹੋ ਜਿਹਾ ਤੂੰ ਹੈ ਨਾ, ਆਪਣੇ ਆਪ 'ਚ ਝਾਤ ਮਾਰਿਓ, ਕਈ ਵਾਰ ਹੋ ਜਾਂਦਾ, ਅਕਸਰ ਹੀ ਵਾਪਰ ਜਾਂਦੀ ਹੈ ਘਟਨਾ।
ਤੂੰ ਹੈ ਆਪਣੇ ਆਪ 'ਚ ਝਾਤ ਮਾਰੋ, ਕਈ ਵਾਰ ਹੋ ਜਾਂਦਾ, ਅਕਸਰ ਹੀ ਵਾਪਰ ਜਾਂਦੀ ਹੈ ਘਟਨਾ।
ਬੰਦੇ ਕਹਿ ਦਿੰਦੇ ਵੀ ਮੈਂ ਤਾਂ ਜੀ ਮਹਾਰਾਜ ਦੇ ਨੇੜੇ ਜਾਣ ਜੋਗਾ ਹੈ ਨਹੀਂ।
ਬੰਦੇ ਕਹਿ ਦਿੰਦੇ ਵੀ ਮਹਾਰਾਜ ਦੇ ਨੇੜੇ ਜਾਣ ਜੋਗਾ ਹੈ ਨਹੀਂ।
ਉਹ ਮਤਲਬ ਆਪਣੇ ਆਪ ਦੀ ਪਛਾਣ ਹੈ ਨਾ ਬੰਦੇ ਨੂੰ,
ਮਤਲਬ ਆਪਣੇ ਆਪ ਦੀ ਪਛਾਣ ਹੈ ਨਾ ਬੰਦੇ ਨੂੰ,
ਲੱਗਦਾ ਹੈ ਆਪਣੇ ਆਪ ਨੂੰ ਵੀ ਜਿਹੋ ਜਿਹੀ ਮੇਰੀ ਸੋਚ ਹੈ ਮਾਲਕਾ, ਸੇਵਾ ਤੂੰ ਵੱਡੀ ਦੇਤੀ, ਪਰ ਹੈ ਨਹੀਂ ਸੀ ਏਡੀ, ਜਿੱਡੀ ਤੂੰ ਬਖਸ਼ਿਸ਼ ਕਰਤੀ ਹੈ ਨਹੀਂ ਸੀ ਏਡੀ।
ਲੱਗਦਾ ਹੈ ਆਪਣੇ ਆਪ ਨੂੰ ਵੀ ਜਿਹੋ ਜਿਹੀ ਮਾਲਕਾ ਸੇਵਾ ਤੂੰ ਵੱਡੀ ਪਰ ਹੈ ਨਹੀਂ ਸੀ ਏਡੀ, ਜਿੱਡੀ ਤੂੰ ਬਖਸ਼ਿਸ਼ ਹੈ ਨਹੀਂ ਸੀ ਏਡੀ।
ਜਿਹੋ ਜਿਹਾ ਮੇਰੇ ਅੰਦਰ ਹੈ ਕੁਝ, ਜਿਹੋ ਜਿਹੀ ਮੇਰੀ ਸੋਚ ਹੈ, ਜਿਹੋ ਜਿਹਾ ਮੇਰਾ ਮਨ ਹੈ ਨਾ, ਤੂੰ ਮਿਹਰ ਕਰਤੀ ਹੈ, ਪਰ ਐਡਾ ਹੈ ਨਹੀਂ ਸੀ।
ਜਿਹਾ ਮੇਰੇ ਅੰਦਰ ਹੈ ਕੁਝ, ਜਿਹੋ ਜਿਹੀ ਮੇਰੀ ਸੋਚ ਹੈ, ਮੇਰਾ ਮਨ ਹੈ ਨਾ, ਕਰਤੀ ਹੈ ਹੈ ਨਹੀਂ।
ਕਿਰਮ ਦਾ ਕੀੜਾ ਬਣ ਜਾਣਾ ਇਹਦੇ ਨਾਲੋਂ ਚੰਗਾ ਸੀ ਵੀ ਜਿਹੋ ਜਿਹੀ ਸੋਚ ਦਾ ਮੈਂ ਮਾਲਕ ਹਾਂ, ਕਿਰਮ ਗੰਦਗੀ ਦਾ ਕੀੜਾ ਹੋ ਸਕਦਾ, ਪਰ ਮਾਲਕਾ ਤੇਰੀ ਵਡਿਆਈ ਜਿਹੜੀ ਹੈ ਨਾ, ਇਹਦੇ ਲਈ ਤਾਂ ਚੰਗਾ ਬਣਨਾ ਪੈਣਾ ਹੈ।
ਕੀੜਾ ਬਣ ਜਾਣਾ ਦਾ ਮੈਂ ਮਾਲਕ ਹਾਂ, ਕਿਰਮ ਗੰਦਗੀ ਦਾ ਕੀੜਾ ਹੋ ਸਕਦਾ, ਪਰ ਮਾਲਕਾ ਤੇਰੀ ਵਡਿਆਈ ਜਿਹੜੀ ਹੈ ਨਾ, ਇਹਦੇ ਲਈ ਤਾਂ ਚੰਗਾ ਬਣਨਾ ਪੈਣਾ।
ਖੈਰ ਜਿਹੜੀ ਆਪਾਂ ਗੱਲ ਕਰ ਰਹੇ ਸੀ ਵੀ ਆਪਣੇ ਅੰਦਰ ਜਦੋਂ ਝਾਤ ਮਾਰਾਂਗੇ, ਜਿੱਥੇ ਮਾਲਕ ਨੂੰ ਵਸਾਉਣ ਦੀ ਗੱਲ ਧੰਨ ਗੁਰੂ ਅਮਰਦਾਸ ਸਾਹਿਬ ਨੇ ਕੀਤੀ ਹੈ, ਉੱਥੇ ਵੇਖੋ ਵੀ ਉੱਥੇ ਵਸਣ ਜੋਗਾ ਹੈਗਾ ਹੈ ਮਾਲਕ।
ਖੈਰ ਜਿਹੜੀ ਆਪਾਂ ਗੱਲ ਕਰ ਰਹੇ ਸੀ, ਆਪਣੇ ਅੰਦਰ ਜਦੋਂ ਝਾਤ ਮਾਰਾਂਗੇ, ਜਿੱਥੇ ਮਾਲਕ ਨੂੰ ਵਸਾਉਣ ਦੀ ਗੱਲ ਧੰਨ ਗੁਰੂ ਅਮਰਦਾਸ ਸਾਹਿਬ ਨੇ ਕੀਤੀ ਹੈ, ਉੱਥੇ ਵੇਖੋ ਵੀ ਉੱਥੇ ਹੈਗਾ ਹੈ ਮਾਲਕ,
ਇੰਨੀ ਕੁ ਸਫਾਈ ਹੈ ਮੇਰੇ ਅੰਦਰ ਦੀ, ਇੰਨਾ ਕੁ ਲੱਗਦਾ ਵੀ ਮੈਨੂੰ ਰੱਬ ਆ ਜਾਊ ਮੇਰੇ ਅੰਦਰ।
ਹੈ ਮੇਰੇ ਅੰਦਰ ਦੀ, ਇੰਨਾ ਕੁ ਲੱਗਦਾ ਵੀ ਮੈਨੂੰ ਰੱਬ ਆ ਜਾਊ ਮੇਰੇ ਆਪਣੇ ਆਪ ਤੇ ਹਾਸਾ ਜਿਹਾ ਹੁੰਦਾ ਵੀ ਕਦੇ ਏਡੇ ਧਰਮੀ ਹੋਣ ਦਾ ਮਤਲਬ ਵੀ ਏਡੇ ਸਿਆਣੇ ਜਿੱਡੇ ਗੁਰੂ ਅਮਰਦਾਸ ਸਾਹਿਬ ਚਾਹ ਰਹੇ ਹੋ ਸਕਦੇ ਆ, ਹੋ ਸਕਦੇ ਆ।
ਆਪਣੇ ਆਪ 'ਤੇ ਹਾਸਾ ਜਿਹਾ ਹੁੰਦਾ ਵੀ ਕਦੇ ਏਡੇ ਧਰਮੀ ਹੋ ਜਾਵਾਂਗੇ। ਧਰਮੀ ਹੋਣ ਦਾ ਮਤਲਬ ਵੀ ਜਿੱਡੇ ਸਿਆਣੇ, ਜਿੱਡੇ ਗੁਰੂ ਅਮਰਦਾਸ ਸਾਹਿਬ ਚਾਹ ਰਹੇ ਆ, ਹੋ ਸਕਦੇ ਆ, ਹੋ ਸਕਦੇ ਆ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਚਨ ਪੜ੍ਹਦੇ ਆ ਨਾ ਆਪਾਂ ਆਸਾ ਕੀ ਵਾਰ ਦੇ ਅੰਦਰ, ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ।
ਸਤਿਗੁਰੂ ਗੁਰੂ ਨਾਨਕ ਪੜ੍ਹਦੇ ਆ ਨਾ ਆਪਾਂ ਵਾਰ ਦੇ ਅੰਦਰ, ਕਹੋ ਨਾਨਕ ਸੱਚ ਧਿਆਈਐ, ਤਾਂ ਸੱਚ ਪਾਈਐ।
ਸਤਿਗੁਰੂ ਕਹਿੰਦੇ ਤੂੰ ਭੁਲੇਖੇ 'ਚ ਨਾ ਰਹੀਂ ਵੀ ਤੂੰ ਖੌਰੇ ਸਿਆਣਾ ਬਣ ਨਹੀਂ ਸਕਦਾ ਕਿਤੇ, ਵੀ ਤੈਨੂੰ ਲੱਗੇ ਵੀ ਯਾਰ ਜਿਹੜੇ ਬੰਦਿਆਂ ਨੂੰ ਡਿਊਟੀ ਮਿਲੀ ਹੈ ਵੀ ਇਹੀ ਮਹਾਰਾਜ ਕੋਲੇ ਜਾ ਸਕਦੇ, ਮੈਂ ਨਹੀਂ।
ਗੁਰੂ ਕਹਿੰਦੇ ਨਾ ਰਹੀਂ ਸਿਆਣਾ ਬਣ ਨਹੀਂ ਸਕਦਾ, ਵੀ ਯਾਰ ਜਿਹੜੇ ਬੰਦਿਆਂ ਨੂੰ ਸਕਦੇ, ਮੈਂ ਸੋਚ ਲੈ ਕੇ ਕਦੇ ਨਿਘਾਰਤਾ ਵੱਲ ਨਾ ਜਾਈਂ, ਤੇਰੇ ਤੇ ਵੀ ਮਿਹਰ ਹੋ ਸਕਦੀ ਹੈ।
ਇਹ ਸੋਚ ਲੈ ਕੇ ਕਦੇ ਨਿਘਾਰਤਾ ਵੱਲ ਨਾ ਜਾਈਂ, ਤੇਰੇ ਤੇ ਵੀ ਮਿਹਰ ਹੋ ਸਕਦੀ ਹੈ। ਇਹ ਨਾ ਸੋਚੀ ਵੀ ਮੈਂ ਕਾਬਲ ਨਹੀਂ ਹੈਗਾ, ਬਹੁਤ ਚੰਗਾ ਬਣ ਸਕਦਾ ਤੂੰ।
ਇਹ ਨਾ ਸੋਚੀ ਵੀ ਮੈਂ ਕਾਬਲ ਨਹੀਂ ਹੈਗਾ, ਬਹੁਤ ਚੰਗਾ ਬਣ ਸਕਦਾ ਤੂੰ।
ਤੈਨੂੰ ਐ ਜੇ ਲੱਗਦਾ ਵੀ ਖੌਰਿਆ ਲਿਬਾਸ ਪਾਉਣਾ ਪੈਂਦਾ, ਭੇਖ ਜਿਹਾ ਬਣਾਉਣਾ ਪੈਂਦਾ ਫੇਰ ਕਿਤੇ ਗੁਰੂ, ਨਾ ਇਹ ਨਾ ਸੋਚ ਲਈ ਕਦੇ, ਇਹ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਤਾਂ ਮਨ ਤੇ ਗੱਲ ਆਉਣੀ ਹੈ।
ਜੇ ਲੱਗਦਾ ਵੀ ਖੋਰਿਆ ਲਿਬਾਸ ਪਾਉਣਾ ਨਾ, ਸੋਚ ਲਈ, ਬਾਅਦ ਦੀ ਗੱਲ ਹੈ, ਪਹਿਲਾਂ ਤਾਂ ਮਨ ਤੇ ਗੱਲ ਆਉਣੀ ਹੈ।
ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ।
ਕਹੋ ਨਾਨਕ ਸੱਚ ਧਿਆਈਐ, ਹੋਵੈ ਤਾਂ ਸੱਚ ਪਾਈਐ।
ਹੁਣ ਗੱਲ ਆ ਗਈ ਸੁੱਚਮਤਾ ਤੇ, ਗੱਲ ਮਨ ਸੁੱਚੇ ਦੀ ਹੈ।
ਸੁੱਚਮਤਾ ਤੇ ਗੱਲ ਮਨ ਸੁੱਚੇ ਦੀ ਹੈ।
ਤੇ ਹੁਣ ਆਪਾਂ ਕਈ ਵਾਰ ਐਂ ਸੋਚਦੇ ਆ ਵੀ ਮਨ ਕਿੱਥੇ ਸੁੱਚਾ, ਕਿੱਥੇ ਮੈਂ ਬਾਣੀ ਪੜ੍ਹੂ, ਮੇਰੇ ਤਾਂ ਮਨ ਹੀ ਨਹੀਂ ਸੁੱਚਾ, ਸਰੀਰ ਹੀ ਨਹੀਂ ਸੁੱਚਾ, ਮੈਂ ਥੋੜ੍ਹੀ ਬਾਣੀ ਪੜ੍ਹੂੰਗਾ, ਸਾਡੇ ਦਿਮਾਗ 'ਚ ਹੈ।
ਆਪਾਂ ਕਈ ਵਾਰ ਐਂ ਸੋਚਦੇ ਆ ਵੀ ਮਨ ਸੁੱਚਾ, ਸਰੀਰ ਹੀ ਸੁੱਚਾ, ਮੈਂ
ਪਰ ਇਹ ਜਿਹੜੀ ਸੋਚ ਹੈ ਨਾ ਉਲਟ ਹੈ ਥੋੜ੍ਹੀ ਜਿਹੀ, ਇਹਨੂੰ ਐਂ ਕਰ ਲਓ, ਜਿਵੇਂ ਹੁਣ ਆਪਾਂ ਸੋਚਦੇ ਹਾਂ ਵੀ ਮੈਂ ਕਿੱਥੇ ਬਾਣੀ ਪੜ੍ਹ ਦੂੰ, ਮੈਂ ਕਿਹੜਾ ਸੁੱਚਾ, ਇਹਨੂੰ ਥੋੜ੍ਹਾ ਉਲਟ ਕਰ ਲਓ, ਐਂ ਕਰ ਲਓ ਵੀ ਮੈਂ ਬਾਣੀ ਪੜ੍ਹਨੀ ਹੈ ਸੁੱਚਾ ਹੋਣ ਦੇ ਲਈ, ਬਸ ਐਂ ਸਮਝ ਲਓ, ਮੈਂ ਬਾਣੀ ਪੜ੍ਹਨੀ ਹੈ ਸੁੱਚਾ ਹੋਣ ਦੇ ਲਈ।
ਪਰ ਇਹ ਉਲਟ ਹੈ। ਐਂ ਕਰ ਲਓ, ਜਿਵੇਂ ਹੁਣ ਆਪਾਂ ਸੋਚਦੇ ਵੀ ਮੈਂ ਕਿੱਥੇ ਬਾਣੀ ਪੜ੍ਹ ਦੂੰ, ਮੈਂ ਕਿਹੜਾ ਥੋੜ੍ਹਾ ਉਲਟ ਕਰ ਲਓ, ਐਂ ਕਰ ਲਓ ਵੀ ਮੈਂ ਬਾਣੀ ਪੜ੍ਹਨੀ ਹੈ ਸੁੱਚਾ ਹੋਣ ਦੇ, ਬਸ ਐਂ ਸਮਝ ਲਓ, ਮੈਂ ਬਾਣੀ ਪੜ੍ਹਨੀ ਹੈ ਸੁੱਚਾ ਹੋਣ।
ਇਹ ਨਹੀਂ ਹੈਗਾ ਵੀ ਮੈਂ ਸੁੱਚਾ ਹੋ ਕੇ ਬਾਣੀ ਪੜ੍ਹੂੰਗਾ।
ਇਹ ਨਹੀਂ ਹੈਗਾ ਵੀ ਮੈਂ ਸੁੱਚਾ ਹੋ ਕੇ ਬਾਣੀ ਪੜ੍ਹੂੰਗਾ।
ਗੱਲ ਮਨ ਤੇ ਹੈ।
ਗੱਲ ਮਨ ਤੇ
ਮਨ ਸੁੱਚਾ ਹੋ ਕੇ ਬਾਣੀ ਨਹੀਂ ਪੜ੍ਹੀ ਜਾਂਦੀ ਹੁੰਦੀ, ਬਾਣੀ ਪੜ੍ਹ ਕੇ ਮਨ ਸੁੱਚਾ ਕਰਨਾ ਹੁੰਦਾ।
ਸੁੱਚਾ ਹੋ ਕੇ ਬਾਣੀ ਨਹੀਂ ਪੜ੍ਹੀ ਜਾਂਦੀ ਹੁੰਦੀ, ਬਾਣੀ ਪੜ੍ਹ ਕੇ ਮਨ ਸੁੱਚਾ ਕਰਨਾ।
ਸਮਝ ਗਏ ਨਾ ਗੱਲ?
ਸਮਝ ਗਏ ਨਾ ਗੱਲ?
ਸੁੱਚ ਹੋਵੇ ਤਾਂ ਸੱਚ ਪਾਈਐ।
ਸੁੱਚ ਹੋਵੇ ਤਾਂ ਸੱਚ ਪਾਈਐ।
ਸਤਿਗੁਰੂ ਕਹਿੰਦੇ ਇਹ ਨਾ ਸੋਚੋ, ਕਈ ਵਾਰ ਅਰਥ ਕਰਨ ਲੱਗੇ ਬੰਦੇ ਸਭ ਵੀ ਸੁੱਚ ਹੋਵੇ ਤਾਂ ਸੱਚ ਪਾਈਏ, ਵੀ ਮਨ ਸੁੱਚਾ ਹੋਵੇ ਤਾਂ ਸੱਚ ਟਿਕੂਗਾ ਅੰਦਰ ਆ ਕੇ।
ਸਤਿਗੁਰੂ ਕਹਿੰਦੇ ਇਹ ਨਾ ਸੋਚੋ, ਕਈ ਵਾਰ ਅਰਥ ਕਰਨ ਲੱਗੇ ਬੰਦੇ ਸਭ ਹੋਵੇ ਤਾਂ ਸੱਚ ਪਾਈਏ, ਸੁੱਚਾ ਹੋਵੇ ਤਾਂ ਸੱਚ ਟਿਕੂਗਾ ਅੰਦਰ ਆ ਕੇ।
ਨਹੀਂ ਨਹੀਂ, ਸੱਚ ਟਿਕੂਗਾ ਤਾਂ ਸੁੱਚਾ ਤਾਂ ਹੋਏਗਾ।
ਨਹੀਂ ਨਹੀਂ, ਸੱਚ ਟਿਕੂਗਾ ਤਾਂ ਸੁੱਚਾ ਤਾਂ ਹੋਏਗਾ।
ਤਾਂ ਫਿਰ ਸੱਚ ਦਾ ਕੰਮ ਹੀ ਕੀ ਰਹਿ ਗਿਆ ਜੇ ਸੁੱਚਾ ਹੋ ਕੇ ਉਹਨੇ ਆਉਣਾ?
ਸੱਚ ਦਾ ਕੰਮ ਹੀ ਕੀ ਰਹਿ ਗਿਆ ਜੇ ਸੁੱਚਾ ਹੋ ਕੇ ਉਹਨੇ ਆਉਣਾ?
ਜੇ ਮਨ ਨੂੰ ਪਹਿਲਾਂ ਸੁੱਚਾ ਕਰਕੇ ਜੇ ਸੱਚ ਜ਼ਿੰਦਗੀ 'ਚ ਟਿਕਦਾ ਤਾਂ ਫਿਰ ਸੱਚ ਦਾ ਕੰਮ ਕੀ ਰਹਿ ਗਿਆ?
ਜੇ ਮਨ ਨੂੰ ਪਹਿਲਾਂ ਸੁੱਚਾ ਕਰਕੇ ਜੇ ਸੱਚ ਜ਼ਿੰਦਗੀ 'ਚ ਟਿਕਦਾ ਤਾਂ ਫਿਰ ਸੱਚ ਦਾ ਕੰਮ ਕੀ ਰਹਿ ਗਿਆ?
ਸੱਚ ਦਾ ਕੰਮ ਤਾਂ ਇਹ ਹੈ ਵੀ ਉਹ ਗੰਦਗੀ ਪਾਸੇ ਕਰਕੇ ਸੁੱਚਾ ਕਰ ਦੂ ਤੈਨੂੰ।
ਸੱਚ ਦਾ ਕੰਮ ਤਾਂ ਇਹ ਹੈ ਵੀ ਉਹ ਗੰਦਗੀ ਪਾਸੇ ਕਰਕੇ ਸੁੱਚਾ ਕਰ ਦੂ ਤੈਨੂੰ।
ਸੁੱਚ ਹੋਵੇ ਤਾਂ, ਸੁੱਚ ਤਾਂ ਹੋਊਗੀ ਸੱਚ ਪਾਈਏ ਜੇ ਤੂੰ ਸੱਚ ਦੇ ਨਾਲ ਜੁੜੇਗਾ।
ਸੁੱਚ ਹੋਵੇ ਤਾਂ, ਸੁੱਚ ਤਾਂ ਹੋਊਗੀ ਸੱਚ ਪਾਈਏ,
ਹੁਣ ਸਾਰੇ ਧਿਆਨ ਮਾਰੋ, ਇਹ ਨਾ ਸੋਚੋ ਵੀ ਮੇਰੇ ਤੇ ਹਜੇ ਮਿਹਰ ਨਹੀਂ ਹੋਈ ਜਾਂ ਮੈਂ ਇਸ ਚੀਜ਼ ਦੇ ਕਾਬਲ ਨਹੀਂ ਹੈਗਾ।
ਧਿਆਨ ਮਾਰੋ, ਇਹ ਨਾ ਸੋਚੋ ਵੀ ਮੇਰੇ ਤੇ ਹਜੇ ਮਿਹਰ ਨਹੀਂ ਹੋਈ ਜਾਂ ਮੈਂ ਇਸ ਚੀਜ਼ ਦੇ ਕਾਬਲ ਨਹੀਂ ਹੈਗਾ।
ਕਾਬਲ ਬਣਨਾ ਹੀ ਤਾਂ ਹੈ ਜੇ ਤੂੰ ਪੜ੍ਹਨਾ ਸ਼ੁਰੂ ਕਰੇਗਾ।
ਕਾਬਲ ਬਣਨਾ ਹੀ ਤਾਂ ਹੈ ਜੇ ਤੂੰ ਪੜ੍ਹਨਾ ਸ਼ੁਰੂ ਕਰੇਗਾ।
ਇਹ ਨਹੀਂ ਵੀ ਕਾਬਲ ਬਣ ਕੇ ਕਿਤੇ ਤੂੰ ਪੜ੍ਹੇਗਾ, ਨਹੀਂ ਨਹੀਂ, ਤੂੰ ਬਾਣੀ ਪੜ੍ਹਨੀ ਸ਼ੁਰੂ ਕਰ, ਕਾਬਲ ਫੇਰ ਹੋਏਗਾ।
ਇਹ ਨਹੀਂ ਵੀ ਕਾਬਲ ਬਣ ਕੇ ਕਿਤੇ ਤੂੰ ਪੜ੍ਹੇਗਾ, ਨਹੀਂ ਨਹੀਂ, ਬਾਣੀ ਪੜ੍ਹਨੀ ਸ਼ੁਰੂ ਕਰ, ਕਾਬਲ ਫੇਰ ਸ਼ੁਰੂਆਤ ਕਰ,
ਸ਼ੁਰੂਆਤ ਕਰ, ਸੱਚ ਨੂੰ ਮੰਨਣਾ ਸ਼ੁਰੂ ਕਰ, ਫੇਰ ਸੁੱਚਾ ਹੋਏਗਾ।
ਮੰਨਣਾ ਸ਼ੁਰੂ ਕਰ, ਫੇਰ ਸੁੱਚਾ ਹੋਏਗਾ।
ਇਹ ਨਾ ਸੋਚ ਵੀ ਮੈਂ ਸੁੱਚਾ ਹੋ ਕੇ ਕਿਤੇ ਸੱਚ ਨੂੰ ਅਰਾਧੂੰਗਾ।
ਇਹ ਨਾ ਸੋਚ ਵੀ ਮੈਂ ਸੁੱਚਾ ਹੋ ਕੇ ਕਿਤੇ ਸੱਚ ਨੂੰ ਅਰਾਧੂੰਗਾ।
ਸੱਚ ਜ਼ਿੰਦਗੀ 'ਚ ਲਿਆਏਗਾ ਤਾਂ ਸੁੱਚਮਤਾ ਆਊਗੀ ਜ਼ਿੰਦਗੀ 'ਚ।
ਸੱਚ ਜ਼ਿੰਦਗੀ 'ਚ ਲਿਆਏਗਾ ਤਾਂ ਸੁੱਚਮਤਾ ਆਊਗੀ।
ਇਸ ਲਈ ਸਾਰੇ ਧਿਆਨ ਮਾਰੋ ਜਿੰਨੇ ਸੁਣ ਰਹੇ ਆ ਵੀ ਸੱਚ ਨੂੰ ਮੰਨਣਾ ਸ਼ੁਰੂ ਕਰ ਦਿਓ, ਸਾਰੇ ਕਾਬਲ ਹੋ ਜਾਂਗੇ ਅਸੀਂ, ਸਾਰੇ ਕਾਬਲ ਹੋ ਜਾਂਗੇ।
ਇਸ ਲਈ ਸਾਰੇ ਧਿਆਨ ਮਾਰੋ ਜਿੰਨੇ ਸੁਣ ਰਹੇ ਆ, ਸੱਚ ਨੂੰ ਮੰਨਣਾ ਸ਼ੁਰੂ ਕਰ ਦਿਓ, ਸਾਰੇ ਕਾਬਲ ਹੋ ਜਾਂਗੇ ਅਸੀਂ, ਸਾਰੇ ਕਾਬਲ ਹੋ ਜਾਂਗੇ।
ਤੇ ਗੱਲ ਇੱਥੇ ਆ ਰਹੀ ਹੈ ਵੀ ਆਪਾਂ ਸੋਚ ਰਹੇ ਸੀ ਵੀ ਮਾਲਕ ਨੂੰ ਫਿਰ ਕਿਵੇਂ ਵਸਾਈਏ ਅੰਦਰ, ਤੇ ਉਹਦੇ ਲਈ ਨਾ ਬਹੁਤ ਸੌਖੀ ਐਗਜ਼ਾਮਪਲ ਬਾਬੇ ਫਰੀਦ ਨੇ ਦਿੱਤੀ ਹੈ।
ਗੱਲ ਇੱਥੇ ਆ ਰਹੀ ਹੈ ਵੀ ਆਪਾਂ ਸੋਚ ਰਹੇ ਸੀ ਵੀ ਮਾਲਕ ਨੂੰ ਵਸਾਈਏ ਅੰਦਰ, ਉਹਦੇ ਲਈ ਨਾ ਬਹੁਤ ਸੌਖੀ ਐਗਜ਼ਾਮਪਲ ਬਾਬੇ ਫਰੀਦ ਨੇ ਦਿੱਤੀ।
ਹਾਲਾਂਕਿ ਮਨ ਤੇ ਕੰਮ ਕਰਨਾ ਬਹੁਤ ਔਖਾ ਹੈ, ਪਰ ਉਹਨਾਂ ਨੇ ਇੱਕ ਕਰਮ ਦੱਸਿਆ ਕਰਨਾ, ਉਹਨਾਂ ਨੇ ਤਰੀਕਾ ਦੱਸਿਆ ਵੀ ਆਹ ਤਰੀਕਾ ਜੇ ਤੂੰ ਅਪਣਾ ਲਏ ਤਾਂ ਤੇਰੇ ਤੇ ਮਿਹਰ ਹੋ ਸਕਦੀ ਹੈ, ਮਾਲਕ ਦੇ ਨਾਲ ਜੁੜਿਆ ਜਾ ਸਕਦਾ ਹੈ।
ਹਾਲਾਂਕਿ ਮਨ ਤੇ ਕੰਮ ਕਰਨਾ ਬਹੁਤ ਔਖਾ ਹੈ, ਪਰ ਉਹਨਾਂ ਨੇ ਇੱਕ ਕਰਮ ਦੱਸਿਆ ਕਰਨਾ, ਉਹਨਾਂ ਨੇ ਤਰੀਕਾ ਦੱਸਿਆ ਵੀ ਆਹ ਤਰੀਕਾ ਜੇ ਤੂੰ ਅਪਣਾ ਲਏ ਤੇਰੇ ਤੇ ਮਿਹਰ ਹੋ ਸਕਦੀ ਹੈ, ਮਾਲਕ ਦੇ ਨਾਲ ਜੁੜਿਆ ਜਾ ਸਕਦਾ।
ਦੋ ਸ਼ਲੋਕ ਮੈਂ ਆਰੰਭਤਾ ਦੇ ਵਿੱਚ ਆਪ ਜੀ ਦੇ ਨਾਲ ਪਾਠ ਰੂਪ 'ਚ ਸਾਂਝੇ ਕੀਤੇ ਹੈ।
ਦੋ ਸ਼ਲੋਕ ਮੈਂ ਆਰੰਭਤਾ ਦੇ ਵਿੱਚ ਆਪ ਜੀ ਦੇ ਨਾਲ ਪਾਠ ਰੂਪ ਚ ਸਾਂਝੇ ਕੀਤੇ ਹੈ।
ਇੱਕ 'ਚ ਬਾਬੇ ਫਰੀਦ ਜੀ ਨੇ ਸਵਾਲ ਕੀਤਾ ਹੈ ਤੇ ਦੂਜੇ 'ਚ ਜਵਾਬ ਦਿੱਤਾ ਹੈ।
ਇੱਕ ਚ ਬਾਬੇ ਫਰੀਦ ਜੀ ਨੇ ਸਵਾਲ ਕੀਤਾ ਹੈ ਤੇ ਦੂਜੇ ਚ ਜਵਾਬ ਦਿੱਤਾ ਹੈ, ਆਪ ਹੀ ਸਵਾਲ ਕਰਕੇ ਜਵਾਬ ਦਿੱਤਾ।
ਆਪ ਹੀ ਸਵਾਲ ਕਰਕੇ ਜਵਾਬ ਦਿੱਤਾ ਹੈ। ਗੱਲ ਆ ਗਈ ਮਾਲਕ ਨੂੰ ਪਾਉਣ ਦੀ ਵੀ ਖਸਮ ਕੰਤ ਨੂੰ ਹਿਰਦੇ 'ਚ ਕਿਵੇਂ ਵਸਾਇਆ ਜਾਵੇ।
ਗੱਲ ਆ ਗਈ ਮਾਲਕ ਨੂੰ ਪਾਉਣ ਦੀ ਵੀ ਖਸਮ ਕੰਤ ਨੂੰ ਹਿਰਦੇ 'ਚ ਕਿਵੇਂ ਵਸਾਇਆ ਜਾਵੇ।
ਤਿੰਨ ਸਵਾਲ ਹੋਏ, ਤਿੰਨ ਚੀਜ਼ਾਂ।
ਤਿੰਨ ਸਵਾਲ ਹੋਏ, ਤਿੰਨ ਚੀਜ਼ਾਂ।
ਕਵਣ ਸੋ ਅੱਖਰ,
ਕਵਣ ਸੋ ਅੱਖਰ,
ਕਵਣ ਗੁਣ,
ਕਵਣ ਗੁਣ,
ਕਵਣ ਸੋ ਜਿਹਵਾ ਮੰਤ।
ਕਵਣ ਸੋ ਜਿਹਵਾ ਮੰਤ।
ਸਵਾਲ ਹੋਇਆ ਵੀ ਕਿਹੜੇ ਬੋਲ ਹੋਣ, ਕਿਹੜੇ ਅੱਖਰ ਹੋਣ ਜਿਹਦੇ ਨਾਲ ਮਾਲਕ ਵਸੇ। ਕਵਣ ਸੋ ਅੱਖਰ ਕਵਣ ਗੁਣ, ਕਿਹੜਾ ਗੁਣ ਹੋਵੇ। ਕਵਣ ਸੋ ਮਣੀਆਂ ਮੰਤ, ਕਿਹੜਾ ਮੰਤਰ ਹੋਵੇ ਜਿਹਦੇ ਨਾਲ ਮਾਲਕ ਵਸੇ ਹਿਰਦੇ 'ਚ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਬਾਬਾ ਫਰੀਦ ਸਾਹਿਬ ਨੇ ਸਵਾਲ ਕੀਤਾ, ਕਿਹੋ ਜਿਹਾ ਮੈਂ ਸ਼ਿੰਗਾਰ ਕਰਾਂ ਜਿਹਦੇ ਨਾਲ ਮਾਲਕ ਚਿੱਤ ਵਿੱਚ ਆ ਵਸੇ। ਹੁਣ ਗੱਲ ਚਿੱਤ ਚ ਆਉਣ ਦੀ ਹੈ, ਗੱਲ ਮਨ ਚ ਵਸਾਉਣ ਦੀ ਹੈ, ਇਹਦਾ ਮਤਲਬ ਸ਼ਿੰਗਾਰ ਵੀ ਫਿਰ ਮਨ ਦਾ ਹੀ ਹੋਣਾ, ਤਨ ਦਾ ਤਾਂ ਹੋਣਾ ਨਹੀਂ। ਜੇ ਗੱਲ ਮਾਲਕ ਨੂੰ ਮਨ ਚ ਵਸਾਉਣ ਦੀ ਹੈ, ਇਹਦਾ ਮਤਲਬ ਸ਼ਿੰਗਾਰਿਆ ਤਾਂ ਮਨ ਹੀ ਜਾਣਾ। ਕਵਣ ਸੋ ਅੱਖਰ, ਕਿਹੜੇ ਅੱਖਰ? ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਕਿਹੜਾ ਵੇਸ ਮੈਂ ਧਾਰਨ ਕਰਾਂ ਜਿਤ ਵਸ ਆਵੈ ਕੰਤ। ਤੇ ਬਾਬਾ ਫਰੀਦ ਸਾਹਿਬ ਨੇ ਅਗਲੇ ਸ਼ਲੋਕ ਦੇ ਵਿੱਚ ਇਹਦਾ ਜਵਾਬ ਦਿੱਤਾ ਹੈ, ਜਿਹੜੀ ਗੱਲ ਅਸੀਂ ਸਮਝਣੀ ਹੈ। ਤੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੈ ਕੰਤ। ਨਿਵਣ ਸੋ ਅੱਖਰ, ਅੱਖਰ ਦਾ ਮਤਲਬ ਹੁੰਦਾ ਹੈ ਆਪਣੀ ਜ਼ਿੰਦਗੀ ਦਾ ਸਟਰਕਚਰ, ਜਾਂ ਇੱਦਾਂ ਕਹਿ ਲਓ ਵੀ ਮੇਰਾ ਰਹਿਣ ਸਹਿਣ ਦਾ ਢੰਗ ਤਰੀਕਾ, ਨਿਉਣਾ, ਨਿਵਣਾ, ਨਿਮਰਤਾ ਜ਼ਿੰਦਗੀ ਦਾ ਅੱਖਰ ਬਣ ਜਾਵੇ। ਤੇਰਾ ਜਿਉਣ ਦਾ ਲਾਈਫ ਸਟਾਈਲ ਨੀਵਾਂ ਹੋ ਜਾਏ। ਨੀਵਾਂ ਦਾ ਭਾਵ ਹੈ ਨਿਮਰਤਾ ਆ ਜਾਵੇ, ਨਿਮਰਤਾ ਆ ਜਾਵੇ। ਖਵਣ ਗੁਣ, ਖਵਣ ਦਾ ਮਤਲਬ ਹੁੰਦਾ ਸਹਾਰਨਾ। ਖਵਣ ਜ਼ਿੰਦਗੀ ਦੇ ਵਿੱਚ ਆ ਜਾਵੇ, ਨਿਮਰਤਾ ਆ ਜਾਵੇ, ਸਹਾਰਨਾ ਆ ਜਾਵੇ। ਜਿਹਵਾ ਮਣੀਆਂ ਮੰਤ, ਜ਼ੁਬਾਨ ਦੇ ਉੱਤੇ ਸੋਹਣੇ ਬੋਲ ਆ ਜਾਣ। ਮੰਤਰ ਭਾਵ, ਮੰਤਰ ਦਾ ਮਤਲਬ ਹੁੰਦਾ ਬੋਲ। ਜ਼ੁਬਾਨ ਦੇ ਉੱਤੇ ਮਣੀਆਂ ਮੰਤ ਹੋ ਜਾਵੇ, ਸੋਹਣੇ ਬੋਲ ਆ ਜਾਣ। ਇਹ ਤਿੰਨੇ ਚੀਜ਼ਾਂ ਦਾ ਸ਼ਿੰਗਾਰ ਜੇ ਮਨ ਕਰ ਲਵੇ ਨਾ, ਨਿਮਰਤਾ, ਸਹਾਰਨਾ ਤੇ ਮਿੱਠੇ ਬੋਲ, ਤਿੰਨੇ ਚੀਜ਼ਾਂ ਆ ਜਾਣ, ਬਾਬਾ ਫਰੀਦ ਸਾਹਿਬ ਕਹਿੰਦੇ ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੈ ਕੰਤ। ਜੇ ਤਿੰਨੇ ਹੋ ਜਾਣ ਤਾਂ ਮਨ ਦੇ ਅੰਦਰ, ਹਿਰਦੇ ਦੇ ਅੰਦਰ ਮਾਲਕ ਕੰਤ ਵਸ ਸਕਦਾ ਹੈ। ਫੇਰ ਪੜ੍ਹਿਓ, ਨਿਵਣ ਸੋ ਅੱਖਰ ਖਵਣ ਗੁਣ, ਜਿਹਵਾ, ਜਿਹਵਾ ਦਾ ਮਤਲਬ ਹੁੰਦਾ ਜ਼ੁਬਾਨ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ। ਇਹ ਤਿੰਨੇ ਵੇਸ ਜੇ ਤੂੰ ਮਨ ਦੇ ਉੱਤੇ ਧਾਰਨ ਕਰ ਲਵੇਂ ਤਾਂ ਵਸ ਆਵੈ ਕੰਤ। ਫਿਰ ਉਹ ਮਾਲਕ ਕੰਤ ਖਸਮ ਜਿਹੜਾ ਹਿਰਦੇ 'ਚ ਵਸ ਸਕਦਾ, ਆ ਸਕਦਾ। ਹੁਣ ਇਹ ਤੁਸੀਂ ਵੇਖੋ ਵੀ ਇਹ ਕਮਾਈ ਕੌਣ ਕੌਣ ਨਹੀਂ ਕਰ ਸਕਦਾ, ਸਾਰੇ ਕਰ ਸਕਦੇ ਆ।
ਸਾਰੇ ਕਰ ਸਕਦੇ ਹਾਂ। ਨਿਮਰਤਾ ਕਿਸੇ ਸਪੈਸ਼ਲ ਲਈ ਥੋੜ੍ਹੀ ਹੈ। ਸਮਾਜ ਦੇ ਅੰਦਰ ਜਿੰਨੇ ਮਨੁੱਖ ਪੈਦਾ ਹੋਏ ਹੈ, ਸਾਰਿਆਂ ਦੇ ਮਨ ਦੀ ਕਹਾਣੀ ਹੈ। ਨਿਮਰਤਾ ਸਾਰਿਆਂ 'ਚ ਆ ਸਕਦੀ ਹੈ, ਸਪੈਸ਼ਲ ਬੰਦਿਆਂ 'ਚ ਥੋੜ੍ਹੀ ਆ ਸਕਦੀ। ਨਿਮਰਤਾ ਲਿਆਉਣੀ ਪੈਣੀ ਹੈ ਬਸ ਮੈਨੂੰ, ਸਹਾਰਨਾ ਸਿੱਖਣਾ ਪੈਣਾ ਮੈਨੂੰ, ਸਬਰ ਲਿਆਉਣਾ ਪੈਣਾ ਜ਼ਿੰਦਗੀ 'ਚ, ਜ਼ੁਬਾਨ ਤੇ ਮਿੱਠੇ ਬੋਲ ਲਿਆਉਣੇ ਪੈਣਗੇ। ਤਿੰਨੇ ਚੀਜ਼ਾਂ ਜੇ ਆ ਗਈਆਂ ਨਾ, ਸਤਿਗੁਰੂ ਕਹਿੰਦੇ ਮਾਲਕ ਵਸ ਲਾਣਾ, ਕਿਉਂਕਿ ਉਹ ਗੁਣਾਂ ਦਾ ਖਜ਼ਾਨਾ ਹੈ, ਉਹ ਗੁਣਾਂ ਸਰੂਪ ਹੈ। ਇਹ ਜੇ ਗੁਣ ਤੇਰੀ ਜ਼ਿੰਦਗੀ 'ਚ ਆ ਗਏ ਤਾਂ ਸਮਝ ਲੈ ਤੂੰ ਮਾਲਕ ਦੇ ਨਾਲ ਜੁੜ ਗਿਆ। ਆਹ ਤਰੀਕਾ। ਹਾਂ, ਪਰ ਇਹ ਚੀਜ਼ਾਂ ਨੂੰ ਕਮਾਉਣਾ ਥੋੜ੍ਹਾ ਜਿਹਾ ਔਖਾ ਜ਼ਰੂਰ ਹੈ, ਮਨ ਨੂੰ ਸਮਝਾਉਣਾ ਔਖਾ ਹੀ ਹੁੰਦਾ। ਹੌਲੀ ਹੌਲੀ ਸੁਭਾਅ 'ਚ ਲਿਆਉਣੀਆਂ ਪੈਣਗੀਆਂ ਚੀਜ਼ਾਂ। ਜ਼ਬਾਨ ਮਿੱਠੀ ਕਰਨੀ ਬੜੀ ਔਖੀ ਹੈ, ਸਬਰ ਲਿਆਉਣਾ ਬਹੁਤ ਔਖਾ ਹੈ, ਨਿਮਰਤਾ ਲਿਆਉਣੀ ਬੜੀ ਔਖੀ ਹੈ। ਜਿੱਦਣ ਇਹ ਚੀਜ਼ਾਂ ਆ ਗਈਆਂ ਤਾਂ ਸਤਿਗੁਰੂ ਕਹਿੰਦੇ ਮਾਲਕ ਨਾਲ ਜੁੜ ਗਿਆ। ਤੇ ਇਸ ਲਈ ਕੋਸ਼ਿਸ਼ ਕਰੀਏ ਅਸੀਂ ਇਹ ਚੀਜ਼ਾਂ ਸਾਡੇ 'ਚ ਆਉਣ, ਸਾਡੇ ਅੰਦਰ ਸਹਾਰਨ ਸ਼ਕਤੀ ਬਣੇ, ਨਿਮਰਤਾ ਬਣੇ, ਸਾਡੇ ਅੰਦਰ ਗੁਣ ਆ ਜਾਣ ਇਹ ਚੀਜ਼ਾਂ ਦੇ, ਤਾਂ ਅਸੀਂ ਮਾਲਕ ਨਾਲ ਜੁੜ ਸਕਦੇ ਹਾਂ। ਆਹ ਇਹ ਜ਼ਿੰਦਗੀ ਦਾ ਅਸਲੀ ਕਾਰਜ ਜੇ ਕਿਤੇ ਕਰ ਲਈਏ, ਜਿਹੜਾ ਗੁਰੂ ਅਮਰਦਾਸ ਸਾਹਿਬ ਨੇ ਪੁੱਛਿਆ ਨਾ, ਇਹ ਸਰੀਰਾ ਮੇਰੇ ਇਸ ਜੱਗ ਮੈਂ ਆਇ ਕੈ ਕਿਆ ਤੁਧ ਕਰਮ ਕਮਾਇਆ। ਆਹ ਰਹਿ ਗਿਆ ਸੀ ਬਸ ਕਰਮ ਜਿਹੜਾ ਬਾਬੇ ਅਮਰਦਾਸ ਸਾਹਿਬ ਨੂੰ ਪੁੱਛਣਾ ਪਿਆ, ਆਹ ਕਰਮ ਰਹਿ ਗਿਆ ਸੀ ਵੀ ਉਹ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਉਹਨੂੰ ਵਸਾਇਆ ਨਹੀਂ ਸੀ, ਆਹ ਕਰਮ ਰਹਿ ਗਿਆ ਸੀ, ਨਹੀਂ ਤਾਂ ਹੋਰ ਬੜੇ ਮੈਂ ਜ਼ਿੰਦਗੀ 'ਚ ਕੰਮ ਕਰ ਲਏ ਨੇ, ਆਹ ਰਹਿ ਗਿਆ ਸੀ, ਜੇ ਕਿਤੇ ਆਹ ਹੋ ਜਾਵੇ ਤਾਂ ਜ਼ਿੰਦਗੀ ਸੌਖੀ ਹੈ। ਸਤਿਗੁਰੂ ਮਿਹਰ ਕਰਨ, ਇਹ ਪਾਵਨ ਬਚਨ ਸਾਡੀ ਜ਼ਿੰਦਗੀ ਦਾ ਆਸਰਾ ਬਣ ਜਾਣ, ਅਸੀਂ ਗੁਰੂ ਵਾਲੇ ਬਣੀਏ, ਗੁਰਬਾਣੀ ਪੜ੍ਹਨੀ ਸ਼ੁਰੂ ਕਰੀਏ। ਹਾਂ ਠੀਕ ਹੈ ਵੀ ਸਮਾਜ ਦੇ ਅੰਦਰ ਕਿਉਂਕਿ ਕੋਈ ਵੀ ਸ਼੍ਰੇਣੀ ਹੁੰਦੀ ਹੈ, ਪੰਥ ਹੁੰਦਾ ਹੈ, ਉਹਦੇ ਮਰਿਆਦਾਵਾਂ ਹੁੰਦੀਆਂ ਨੇ, ਉਹਦੇ ਕਾਨੂੰਨ ਹੁੰਦੇ ਆ ਕੁਝ, ਤੇ ਇਸ ਲਈ ਅਸੀਂ ਇਹ ਗੱਲ ਜਾਣਦੇ ਹਾਂ ਵੀ ਸਾਡੇ ਜਿਹੜਾ ਖਾਲਸਾਈ ਮਹੱਤਵ ਹੈ, ਖਾਲਸਾ ਪੰਥ ਹੈ, ਇਹਦੇ ਵਿੱਚ ਦਾਖਲਾ ਲੈਣ ਦੇ ਲਈ ਖੰਡੇ ਕੀ ਪੌਲ ਜ਼ਰੂਰੀ ਹੈ। ਮਤਲਬ ਕਿ ਦਾਖਲਾ ਹੋ ਗਿਆ, ਫਿਰ ਅਸੀਂ ਬਾਣੀ ਪੜ੍ਹ ਸਕਦੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਬੈਠ ਸਕਦੇ ਹਾਂ, ਬਾਣੀ ਨੂੰ ਅਸੀਂ ਪੜ੍ਹ ਵੀ ਸਕਦੇ ਹਾਂ, ਸੁਣ ਸਕਦੇ ਹਾਂ, ਵਿਚਾਰ ਸਕਦੇ ਹਾਂ। ਖੰਡੇ ਕੀ ਪੌਲ ਲੈ ਕੇ ਦਾਖਲਾ ਹੋ ਗਿਆ ਸਿੱਖ ਮਤ ਦੇ ਅੰਦਰ, ਸਿੱਖ ਵਿਚਾਰਧਾਰਾ, ਸਿੱਖ ਖਾਲਸਾ ਪੰਥ ਦੇ ਅੰਦਰ। ਤੇ ਜੇ ਸਾਡੀ ਜ਼ਿੰਦਗੀ ਦੇ ਅੰਦਰ ਅਸੀਂ ਸ਼ੁਰੂਆਤ ਕਰਨੀ ਹੈ ਤਾਂ ਦਾਖਲੇ ਤੋਂ ਸ਼ੁਰੂ ਕਰੀਏ ਇਸ ਗੱਲ ਨੂੰ। ਅਸੀਂ ਦਾਖਲਾ ਲੈ ਲਈਏ ਤਾਂ ਫਿਰ ਜ਼ਿੰਦਗੀ ਦਾ ਸਫ਼ਰ ਅਗਲੇਰਾ ਵੀ ਸ਼ੁਰੂ ਹੋ ਜਾਣਾ। ਜਿਹੜੇ ਕੰਮ ਲਈ ਮਾਲਕ ਨੇ ਸਮਾਜ 'ਚ ਭੇਜਿਆ, ਜਿਹੜਾ ਕੰਮ ਸਾਡਾ ਰਹਿ ਗਿਆ ਹੁਣ ਤੱਕ, ਉਹ ਵੀ ਕਰਨਾ ਸ਼ੁਰੂ ਕਰ ਲਈਏ। ਕੋਸ਼ਿਸ਼ ਕਰੀਏ ਅਸੀਂ ਵੀ ਸਭ ਤੋਂ ਪਹਿਲਾਂ ਖੰਡੇ ਕੀ ਪੌਲ ਲੈ ਲਈਏ।
ਜਿੱਦਣ ਖੰਡੇ ਕੀ ਪੌਲ ਲੈ ਲਈ ਹੈ, ਸਾਡਾ ਦਾਖਲਾ ਹੋ ਗਿਆ, ਫਿਰ ਕਿਸੇ ਨੇ ਕਿਸੇ ਨੇ ਨਹੀਂ ਰੋਕਣਾ, ਕਿਸੇ ਨੂੰ ਕਿਸੇ ਨੇ ਨਹੀਂ ਕਹਿਣਾ ਵੀ ਤੂੰ ਕਿਉਂ ਪੜ੍ਹਦਾ, ਤੂੰ ਕਿਉਂ ਮਹਾਰਾਜ ਕੋਲ। ਹਾਲਾਂਕਿ ਕਿਸੇ ਨੂੰ ਕੋਈ ਰੋਕ ਨਹੀਂ ਹੈ, ਕੋਈ ਮਰਜ਼ੀ ਆ ਸਕਦਾ, ਪਰ ਜਿੱਦਣ ਸਾਡੀ ਸ਼ੈਲੀ ਬਣ ਗਈ ਖਾਲਸੇ ਵਾਲੀ, ਉਦਣ ਕਿਸੇ ਨੇ ਸਵਾਲ ਵੀ ਨਹੀਂ ਕਰਨਾ ਵੀ ਹਾਂ ਇਹ ਮਹਾਰਾਜ ਕੋਲ ਜਾ ਨਹੀਂ ਸਕਦਾ, ਬੈਠ ਨਹੀਂ ਸਕਦਾ। ਖੰਡੇ ਕੀ ਪੌਲ ਲੈ ਲਈ, ਮੇਰੇ ਕੋਲ ਆਇਡੈਂਟੀਟੀ ਬਣ ਗਈ, ਇੱਕ ਪਛਾਣ ਬਣ ਗਈ ਵੀ ਹਾਂ ਇਹ ਗੁਰੂ ਵਾਲਾ ਬਣਨ ਨੂੰ ਤਿਆਰ ਹੋ ਚੁੱਕਿਆ ਹੁਣ। ਇਸ ਲਈ ਕੋਸ਼ਿਸ਼ ਕਰੀਏ ਜਿਹੜੇ ਵੀਰ ਭੈਣਾਂ ਖੰਡੇ ਕੀ ਪੌਲ ਤੋਂ ਹੀਣੇ ਨੇ ਹਾਲੇ ਤੱਕ, ਖੰਡੇ ਕੀ ਪੌਲ ਲਈਏ, ਦਾਖਲਾ ਲਈਏ, ਕੋਈ ਔਖਾ ਕੰਮ ਨਹੀਂ ਹੈਗਾ। ਤਿਆਰੀ ਉਦੋਂ ਬਾਅਦ ਹੋ ਸਕਦੀ ਹੈ, ਬਾਣੀ ਪੜ੍ਹਾਂਗੇ ਤਾਂ ਮਨ ਮਜ਼ਬੂਤ ਹੋਊਗਾ। ਦਾਖਲਾ ਲਈਏ ਪਹਿਲਾਂ, ਪਰ ਨਾਲ ਬਾਣੀ ਦੇ ਨਾਲ ਨਾਲ ਦੀ ਨਾਲ ਜੁੜਨਾ ਪੈਣਾ ਹੈ। ਰੱਖਣਾ ਔਖਾ ਤਾਂ ਹੁੰਦਾ ਹੈ ਕਿਉਂਕਿ ਸਾਡੀ ਤਿਆਰੀ ਨਹੀਂ ਹੋਈ ਹੁੰਦੀ। ਜੇ ਮਨ ਨਾਲ ਦੀ ਨਾਲ ਬਾਣੀ 'ਚ ਜੁੜ ਗਿਆ ਤਾਂ ਫਿਰ ਕੋਈ ਔਖਾ ਨਹੀਂ ਹੈ, ਫਿਰ ਚੰਗਾ ਲੱਗਣਾ। ਤੇ ਤੁਸੀਂ ਵੇਖਿਓ ਵੀ ਜੋ ਧਾਰਮਿਕ ਸਮਾਗਮ ਪਿੰਡ ਹਮੀਦੀ ਹੋ ਰਹੇ ਨੇ, ਅੰਮ੍ਰਿਤ ਸੰਚਾਰ ਵੀ ਹੈ ਉੱਥੇ, ਤੇ ਜੇ ਕਿਸੇ ਵੀ ਵੀਰ ਭੈਣ ਦਾ ਮਨ ਬਣਦਾ ਹੋਵੇ ਤਾਂ ਜ਼ਰੂਰ ਭਾਈ ਆਪ ਜੀ ਨੇ ਇਹ ਸਮੇਂ ਦਾ ਲਾਹਾ ਲੈਣਾ। ਖੰਡੇ ਕੀ ਪੌਲ ਸਤਿਗੁਰਾਂ ਦੀ ਬਖਸ਼ਿਸ਼ ਹੋਣੀ ਹੈ, ਜ਼ਰੂਰ ਛਕੋ, ਹੋਰ ਵੀ ਸੰਗਤਾਂ ਨੂੰ ਪ੍ਰੇਰਿਤ ਕਰੋ, ਵੱਧ ਤੋਂ ਵੱਧ ਸੰਗਤਾਂ ਜ਼ਰੂਰ ਖੰਡੇ ਕੀ ਪੌਲ ਵੀ ਛਕਣ। ਤੇ ਤੁਸੀਂ ਵੇਖਿਓ ਵੀ ਗੁਰਮਤਿ ਵਿਚਾਰਾਂ ਵੀ ਹੋਣੀਆਂ ਨੇ, ਬਾਣੀ ਦੇ ਨਾਲ ਪੜ੍ਹ ਸੁਣ ਵਿਚਾਰਾਂ ਕਰਕੇ ਆਪਾਂ ਗੁਰੂ ਦੇ ਮੰਨ ਲਓ ਵੀ ਵਿਚਾਰਧਾਰਾ ਮੱਤ ਦੇ ਹਾਣੀ ਹੋ ਸਕਦੇ ਹਾਂ। ਖੰਡੇ ਕੀ ਪੌਲ ਲੈ ਕੇ ਗੁਰੂ ਦੀ ਸ਼ਕਲ ਵੀ ਧਾਰਨ ਕਰ ਸਕਦੇ ਹਾਂ ਅਸੀਂ। ਤੇ ਇਹ ਬਖਸ਼ਿਸ਼ਾਂ ਜਿਹੜੀਆਂ ਹੁੰਦੀਆਂ ਨੇ ਨਾ ਸਤਿਗੁਰ ਦੀਆਂ, ਵੱਡੇ ਭਾਗਾਂ ਦੇ ਨਾਲ ਹੁੰਦੀਆਂ ਨੇ। ਪੰਜਾਬ ਦੀ ਧਰਤੀ ਹੈ, ਇੱਥੇ ਤਾਂ ਹਰੇਕ ਥਾਂ ਸਤਿਗੁਰੂ ਇਹ ਮਿਹਰਾਂ ਕਰ ਰਿਹਾ ਖੰਡੇ ਕੀ ਪੌਲ ਦੀਆਂ, ਬਾਣੀ ਦੀਆਂ, ਵਿਚਾਰਾਂ ਦੀਆਂ। ਇਹ ਪੰਜਾਬ ਦੀ ਧਰਤੀ ਹੈ ਜਿੱਥੇ ਹਰ ਵਕਤ ਬਾਣੀ ਚੱਲਦੀ ਹੈ, ਹਰ ਵਕਤ ਕਿਤੇ ਨਾ ਕਿਤੇ। ਇਸ ਲਈ ਕੋਸ਼ਿਸ਼ ਕਰੀਏ ਇਹਨਾਂ ਚੀਜ਼ਾਂ ਦੇ ਲਾਹੇ ਲਿਆ ਕਰੋ ਜ਼ਿੰਦਗੀ ਦੇ ਅੰਦਰ, ਭਾਵੇਂ ਕਿ ਕੋਈ ਸਮਾਗਮ ਹੈ, ਖੰਡੇ ਕੀ ਪੌਲ ਹੈ, ਕਿਤੇ ਵੀ ਹੈ। ਤੋ ਖੈਰ ਸਤਿਗੁਰੂ ਮਿਹਰ ਕਰਨ, ਪਾਵਨ ਬਾਣੀ ਦੇ ਬੋਲ ਵਿਚਾਰਦਿਆਂ ਸਾਂਝੇ ਕਰਦਿਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ। ਸਭਨਾਂ ਦਾ ਭਾਈ ਧੰਨਵਾਦ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।